ਚਲ ਕੰਮ ਤਾਂ ਹੋ ਗਏ, ਰੋਟੀ ਤਾਂ ਪੂਰਾ ਕਰਨੀ ਆ। ਰੋਟੀਆਂ ਵੀ ਨਹੀਂ ਛੱਡਦੇ, ਇੱਕ ਰੋਟੀ ਵੀ। ਹਾਏ, ਕਰੀਮ ਨਾਲ ਰੋਟੀ ਖਾਣੀ ਅੱਜ ਮੈਂ।
ਕੀ ਕਰੀ ਜਾਂਦੀ ਆ ਕੁੜੇ?
ਕੁਛ ਨਹੀਂ, ਰੋਟੀ ਖਾਂਦੀ ਸੀ।
ਇਹਦੇ ਨਾਲ ਰੋਟੀ ਖਾਣੀ ਆ ਤੂੰ?
ਹਾਂ, ਕਿਉਂ?
ਹਾਏ ਹਾਏ, ਮੇਰੀ ਗੱਲ ਸੁਣ ਲੈ, ਚੁੱਪ ਕਰਕੇ ਚਾਰ ਧਰ ਲਾ ਅੰਬ ਦਾ, ਉਹਦੇ ਨਾਲ ਖਾ ਲੈ। ਆ ਮਲਾਈ ਦਾ ਤਾਂ ਮੈਂ ਘਿਓ ਬਣਾਉਣਾਗਾ।
ਮੰਮੀ, ਫੇਰ ਕੀ ਹੁੰਦਾ ਜੇ ਇੱਕ ਚਮਚਾ ਲੈ ਲੂੰਗੀ?
ਨਹੀਂ, ਪਹਿਲਾਂ ਦੇਖ ਲੈ, ਮਾੜਾ ਮੋਟਾ ਸਰੀਰ ਘਟਾ ਲੈ। ਹੈ, ਖਾ ਖਾ ਕੇ ਫੁੱਲੀ ਜਾਂਦੀ ਆ ਮਲਾਈ।
ਮੰਮੀ, ਇੱਕ ਚਮਚੇ ਨਾਲ ਤਾਂ ਨਹੀਂ ਕੁਛ ਹੁੰਦਾ।
ਨਹੀਂ, ਲੋਕ ਪਤਾ ਕੀ ਕਹਿੰਦੇ ਨੇ? ਇੰਨੀ ਮੋਟੀ ਐ ਇਹਨਾਂ ਦੀ ਬਹੂ, ਹਜੇ ਕੱਲ ਦੀ ਆਈ ਹੋਈ ਹੈਗੀ। ਆ ਮਲਾਈਆਂ ਖਾ ਖਾ ਕੇ ਕਿੱਥੇ ਜਾਣਾ? ਅਸੀਂ ਪਤਾ ਕਿਵੇਂ ਘਰ ਜੋੜਿਆ ਹੈ? ਨਹੀਂ, ਪਾਣੀ 'ਚ ਭਿਉਂ ਭਿਉਂ ਕੇ ਰੋਟੀਆਂ, ਨੂਣ ਧਰ ਧਰ ਕੇ ਰੋਟੀਆਂ। ਜੇ ਨੂਣ ਨਹੀਂ ਵੀ ਹੁੰਦਾ ਸੀ ਨਾ, ਮੈਂ ਆਹ ਹੁੰਦਾ ਸੀ, ਕੀ ਕਹਿੰਦੇ ਹੁੰਦੇ ਨੇ, ਪਾਣੀ ਕੋਲੇ ਨੂਣ ਭੁੱਕ ਲੈਂਦੀਆਂ, ਮਿਰਚਾਂ ਪਾ ਲੈਂਦੀਆਂ, ਮਾੜਾ ਜਿਹਾ ਪਾਣੀ ਪਾ ਕੇ ਭਿਉਂ ਕੇ ਰੋਟੀ ਖਾ ਲੈਂਦੀਆਂ ਹੁੰਦੀਆਂ ਸੀਗੀਆਂ। ਆ ਤੈਨੂੰ ਚਾਹੀਦੀਆਂ ਨੇ ਦੁੱਧ ਮਲਾਈਆਂ। ਚੁੱਪ ਕਰਕੇ ਅੰਬ ਦੇ ਚਾਰ ਨਾਲ ਰੋਟੀ ਖਾ।
ਮੰਮੀ, ਮੇਰਾ ਮਨ ਸੀਗਾ ਕਰੀਮ ਨਾਲ ਖਾਣ ਦਾ, ਇਹ ਕਾਹਤੋਂ ਕਰਦੇ ਹੋ ਤੁਸੀਂ?
ਨਹੀਂ, ਮਨ ਤਾਂ ਸਾਰਿਆਂ ਦੀ ਹੁੰਦਾ ਆ, ਮੇਰਾ ਕਿਹੜਾ ਮਨ ਨਹੀਂ ਹੁੰਦਾ ਖਾਣ ਨੂੰ? ਪਰ ਮੈਂ ਘਰ ਜੋੜਦੀ ਆ, ਆ ਤੋੜਦੀ ਨਹੀਂ ਹੈਗੀ।
ਮੰਮੀ, ਭੁੱਖ ਲੱਗੀ ਪਈ ਸੀਗੀ।
ਨੀ ਭੁੱਖ ਲੱਗੀ ਆ, ਆ ਪੀਪਾ ਅੰਬ ਦੇ ਚਾਰ ਦਾ ਕਾਹਦੇ ਵਾਸਤੇ ਭਰ ਕੇ ਰੱਖਿਆਗਾ ਮੈਂ?
ਮੰਮੀ, ਸਵਾਦ ਨਹੀਂ ਲੱਗਦਾ ਚਾਰ।
ਨਹੀਂ, ਮੇਰੀ ਗੱਲ ਸੁਣ, ਫਿਰ ਆਪਦੇ ਪੇਕਿਆਂ ਤੋਂ ਮੰਗਾ ਲੈ, ਨਾਲੇ 5 ਕਿਲੋ ਘਿਓ ਮੰਗਾ ਲੈ, ਅਸੀਂ ਵੀ ਖਾ ਲਾਂਗੇ ਭੋਰਾ ਹੈ।
ਲੈ ਮੰਮੀ, ਹੁਣ ਤੁਸੀਂ ਰੋਟੀ ਪਾਣੀ ਚ ਕਾਹਤੋਂ ਪੇਕਿਆਂ ਨੂੰ ਫੜਦੇ ਹੋ? ਹੁਣ ਉਹ ਮੈਨੂੰ ਚਾਰ ਦੇਣ ਆਉਣਗੇ, ਖਾਣੀ ਤਾਂ ਮੈਂ ਇੱਕ ਰੋਟੀ ਹੈਗੀ। ਫੇਰ ਕੀ ਹੋ ਜੂ ਜੇ ਮੈਂ ਇੱਕ ਚਮਚਾ ਕਰੀਮ ਦਾ ਲੈ ਲੂੰਗੀ? ਕਰੀਮ ਨਾਲ ਚਲ ਮੈਂ ਨਹੀਂ ਖਾਂਦੀ, ਸ਼ੱਕਰ ਨਾਲ ਖਾ ਲੈਂਦੀ ਹਾਂ ਰੋਟੀ।
ਹਾਏ ਹਾਏ, ਨੀ ਚਾਹ ਚ ਕੀ ਪਾਵਾਂਗੇ? ਨਾ ਇੱਕ ਗੱਲ ਸੁਣ ਮੈਨੂੰ, ਅੰਬ ਦੇ ਚਾਰ ਨਾਲ ਤੇਰੇ ਲੰਘਦੀ ਨਹੀਂ ਰੋਟੀ ਹੁਣ ਕੁੜੇ?
ਮੰਮੀ, ਵਧੀਆ ਨਹੀਂ ਲੱਗਦਾ, ਜੀ ਕਰਦਾ ਸੀ ਮੇਰਾ ਖਾਣ ਨੂੰ ਕਰੀਮ ਨਾਲ।
ਐਂ ਕਰ, ਫੋਨ ਕਰ ਤੇਰੇ ਬਾਪ ਨੂੰ, ਉਹਨੂੰ ਕਹਿ ਮੈਨੂੰ ਪਨੀਰ ਭੇਜ ਦੇ, ਫਿਰ ਪਨੀਰ ਦੀ ਸਬਜ਼ੀ ਬਣਾ ਕੇ ਖਾ ਲਈ। ਨਾਲ ਪਰਾਂ ਹੋ ਇੱਧਰ, ਨਾ ਰੋਟੀ ਖਾ ਲੈ ਬੰਦਿਆਂ ਵਾਂਗੂ। ਆਊਗੀ ਇਹ ਕਿਧਰੇ ਕਾਸੇ ਨਾਲ, ਕਿਧਰੇ ਕਾਸੇ ਨਾਲ।
ਕੀ ਕਰੀਏ ਯਾਰ, ਤੜਕੇ ਦਾ ਰੱਬੇ ਨਹੀਂ ਹਟ ਰਿਹਾ। ਜੇ ਮਾੜਾ ਜਿਹਾ ਕੰਮ ਕਰਨ ਲੱਗੇ ਤੇ ਤਾਂ ਇਹ ਉੱਤੋਂ ਆ ਚੜਿਆ।
ਬੇ ਕੀ ਇਕੱਲਾ ਹੀ ਬੁੜਬੁੜ ਕਰੀ ਜਾਨਾਗਾ?
ਕੱਲਾ ਬੁੜ ਬੁੜ ਤਾਂ ਮੈਨੇ ਕੀ ਕਰਨਾ, ਮੈਂ ਤਾਂ ਘਾਹ ਪੱਟਣ ਲੱਗ ਰਿਹਾ ਤੜਕੇ ਦਾ, ਹੋਰ ਮੈਂ ਕੀ ਕਰਨਾ?
ਆਹੋ, ਆਹੀ ਕੁਛ ਕਰਨਾ, ਕਿਹੜਾ ਤਾਂ ਹੋਰ ਇੱਥੇ ਕੋਈ ਹੋਰ ਕੰਮ ਕਰਨੇ ਨੇ?
ਹੋਰ ਤੇਰਾ ਭਾਈ ਕਰਕੇ ਜਾਂਦਾ ਹੈ।
ਹਾਏ ਮੈਂ ਮਰ ਗਈ ਬੇ, ਫੁੱਟ ਗਈ ਮੇਰੀ ਕਿਸਮਤ, ਜੱਦਾ ਹੋਇਆ ਮੇਰੇ ਭਾਈ ਦਾ। ਮੇਰੇ ਭਾਈਆਂ ਤੱਕ ਨਾ ਜਾ, ਗੱਲ ਸੁਣਨਾ ਮੇਰੀ।
ਹੋਰ ਕੀ ਕਰੀਏ ਫਿਰ?
ਜਿਹੜਾ ਕੁਛ ਕਹਿਣਾ ਨਾ ਤੂੰ ਮੈਨੂੰ ਕਹਿ, ਉਹਨਾਂ ਤੱਕ ਜਾਣ ਦਾ ਤੇਰਾ ਮਤਲਬ ਨਹੀਂ ਬਣਦਾ ਹੈਗਾ।
ਹੋਰ ਕੀ ਕਰਾਂ, ਮੈਨੂੰ ਐ ਤਾਂ ਦੱਸ ਦੇ, ਤੜਕੇ ਦਾ ਤਾਂ ਮੈਂ ਲੱਗ ਰਿਹਾ, ਮੈਂ ਚਾਹ ਨਹੀਂ ਪੀਤਾ, ਮੈਂ ਪਾਣੀ ਨਹੀਂ ਪੀਤਾ, ਹੋਰ ਦੱਸ ਕੀ ਕਰਾਂ ਮੈਂ?
ਆਹੋ, ਹੋਰ ਤਾਂ ਤੂੰ ਗਵਾਂਢੀਆਂ ਦੇ ਪੀ ਕੇ ਆਉਣਾ, ਤੈਨੂੰ ਤਾਂ ਘਰੇ ਕੁਛ ਨਹੀਂ ਮਿਲਦਾ। ਤੈਨੂੰ ਕਿਤੇ ਕੋਈ ਰੋਟੀ ਪਾਣੀ ਬਣਾ ਕੇ ਦਿੰਦਾਗਾ? ਤੂੰ ਤਾਂ ਆਪ ਬਣਾਉਣਾ। ਦੇਖਾ ਤੇਰੇ ਕਿੱਥੇ ਹੱਥ ਮੱਚੇ ਹੋਏ ਨੇ ਜਿਹੜੇ ਤੂੰ ਆਪ ਬਣਾਉਣਾਗਾ।
ਮਾੜਾ ਮੋਟਾ ਧਿਆਨ ਨਾਲ ਗੱਲ ਕਰਿਆ ਕਰ, ਤੂੰ ਗਵਾਂਢੀਆਂ ਦਾ ਨਾਂ ਨਾ ਲਿਆ ਕਰ, ਮਾੜਾ ਮੋਟਾ ਕੁਛ ਤੂੰ ਆਪ ਵੀ ਕਰ ਲਿਆ ਕਰ। ਹਰੇਕ ਗੱਲ ਤੂੰ ਗਵਾਂਢੀਆਂ ਨੂੰ ਲੈ ਲੈਣੀ ਵਿੱਚ, ਹਰੇਕ ਗੱਲ ਤੂੰ ਗਵਾਂਢੀਆਂ ਨੂੰ ਲੈ ਲੈਣੀ ਐ।
ਆਹੋ, ਤੈਨੂੰ ਤਾਂ ਉਹਨਾਂ ਦਾ ਬਾਹਲਾ ਹੇਂਗੜਾ ਮਾਰਦਾ ਹਨਾ।
ਅੱਛਾ।
ਗੱਲਾਂ ਕਿਹੜੀਆਂ ਕਰਦਾਗਾ।
ਮੈਨੂੰ ਕੀ ਹੇਂਗੜਾ ਮਾਰਦਾ ਐ?
ਵੇ ਗੱਲ ਸੁਣ ਲੈ ਮੇਰੀ, ਊਈਂ ਬੂ ਬੂ ਲਾਈ ਜਾਨੀ ਆ, ਇੱਕ ਕੰਮ ਦੇ ਪਿੱਛੇ ਹੀ ਪੈ ਜਾਨਾ ਹੁੰਨਾ। ਮੈਂ ਤੈਨੂੰ ਐਂ ਕਹਿਨੀ ਆ, ਆ ਦੇਖ ਲੈ ਵੇ, ਲੋਕਾਂ ਦੇ ਬੰਦੇ ਨੇ ਸਵੇਰੇ ਚਲੇ ਜਾਂਦੇ ਨੇ, ਸ਼ਾਮ ਨੂੰ ਕੰਮ ਤੋਂ ਆਉਂਦੇ ਨੇ। ਆ ਇੱਕ ਤੂੰ ਆ, ਆ ਜਿਹੜਾ ਮਿੱਟੀ ਦੇ ਵਿੱਚ ਮਿੱਟੀ ਹੋਈ ਹੋਇਆ ਰਹਿਣਾਗਾ।
ਅੱਛਾ, ਹੁਣ ਲੋਕਾਂ ਦੀ ਰੀਸ ਨਾਲ ਆਪਾਂ ਚੱਲਾਂਗੇ ਫਿਰ, ਹੈਂ?
ਵੇ ਮੈਂ ਕਦੋਂ ਕਹਿਨੀ ਆ, ਲੋਕਾਂ ਦੀਆਂ ਤਾਂ ਇੱਕ ਪਾਉਂਦੀਆਂ ਨੇ, ਇੱਕ ਲਾਹੁੰਦੀਆਂ ਨੇ। ਆ ਮੇਰੇ ਵਰਗੀ ਦੇਖ ਲੈ ਫੁੱਟੀ ਕਿਸਮਤ ਵਾਲੀ, ਵੇ ਉਹੀ ਧੋਈ ਜਾਂਦੀ ਆ, ਉਹੀ ਪਾਈ ਜਾਂਦੀ ਆ, ਕੀ ਕਰਾਂ ਮੈਂ?
ਅੱਛਾ, ਤੈਨੂੰ ਓਦੇ ਦਾ ਸੂਟ ਹੀ ਨਹੀਂ ਮਿਲਿਆ, ਹੁਣ ਤੂੰ ਬਿਨਾਂ ਸੂਟ ਤੋਂ ਹੀ ਫਿਰਦੀ ਐ, ਹੈਂ?
ਆਹੋ, ਮਿਲਦੇ ਨੇ।
ਅੱਛਾ।
ਮੇਰੇ ਮਾਂ ਬਾਪ ਲਿਆ ਕੇ ਦਿੰਦੇ ਨੇ।
ਅੱਛਾ।
ਜਿਹੜੇ ਤੇਰੇ ਦਿੱਤੇ ਹੋਏ ਨੇ, ਤੂੰ ਮੈਨੂੰ ਦੱਸ ਦੇ ਕਿਹੜੇ ਲਿਆ ਕੇ ਦਿੰਨਾ ਤੂੰ ਮੈਨੂੰ।
ਅੱਛਾ।
ਹਾਂ।
ਹੁਣ ਤੂੰ ਓਦੇ ਦੀ, ਮਤਲਬ ਜਿੱਦਣ ਦਾ ਵਿਆਹ ਹੋਇਆ ਓਦੇ ਦਾ ਤੂੰ ਬਿਨਾਂ ਸੂਟਾਂ ਦੀ ਫਿਰਦੀ ਐ, ਹੈਂ? ਤੈਨੂੰ ਦਿੱਤੀ ਨਹੀਂ ਕੁਛ ਲੈ ਕੇ ਮੈਂ?
ਵੇ ਆ ਜਿਹੜੀ ਤੇਰੀ ਜੀਭ ਨਾ ਹੁਣ ਚੱਲਦੀ ਆ, ਬਾਹਰ ਵੀ ਚਲਾ ਲਿਆ ਕਰ। ਜਦੋਂ ਲੋਕ ਤੈਨੂੰ ਬੋਲ ਬੋਲ ਜਾਂਦੇ ਨੇ।
ਅੱਛਾ।
ਉਦੋਂ ਤਾਂ ਪੀ ਕੇ ਭੋਰਾ
ਉਹ ਜਿਹੜਾ ਕਹਿੰਦਾ ਉਹਨਾਂ ਦੇ ਦਿਖਾ ਦੇ, ਜਿਹੜਾ ਤੈਨੂੰ ਕਹਿੰਦਾ ਵੀ ਇਹਦੇ ਸੂਟ ਨਹੀਂ, ਉਹਨਾਂ ਦੇ ਦਿਖਾ ਦੇ ਪਾਏ ਹੋਏ ਕਾਟਨ ਦੇ।
ਵੇ ਗੱਲ ਸੁਣ ਲੈ ਮੇਰੀ, ਜੱਦੇ ਆ ਕਾਟਨ ਦੇ ਆ, ਊਂ ਤਾਂ ਤੂੰ ਬਥੇਰਾ ਭੌਂਕਦਾ ਹੁੰਨਾ। ਆ ਚਾਚੀ ਕੇ ਘਰੇ ਪਤਾ ਤੈਨੂੰ ਕੀ ਹੋ ਰਿਹਾ?
ਹਾਂ।
ਮੇਰੀ ਗੱਲ ਸੁਣ ਲੈ, ਚਾਚੀ ਤਾਂ ਚਲਤਰੋ ਮਾਸੀ ਬਣੀ ਰਹਿੰਦੀ ਆ ਵੀ ਹਾਂ, ਮੇਰੇ ਵਰਗੀ ਅਕਲ ਨਹੀਂ ਕਿਸੇ ਨੂੰ, ਮੈਂ ਤਾਂ ਆਪਦੇ ਸਾਰੇ ਘਰ ਨੂੰ ਮੁੱਠੀ 'ਚ ਲਈ ਫਿਰਦੀ ਆ।
ਅੱਛਾ।
ਵੇ ਕੋਈ ਨਹੀਂ ਉਹਦੀ ਸੁਣਦਾ, ਉਹਨੂੰ ਤਾਂ ਘਰੇ ਬੇਰਾਂ ਬੱਟੇ ਨਹੀਂ ਪੁੱਛਦੇ। ਨਾਲੇ ਉਹਦੀ ਜਿਹੜੀ ਨੂੰਹ ਆ ਗਈ ਨਾ, ਇੰਨੀ ਸਿਆਣੀ ਆ, ਦੇਖ ਲੈ ਏਡੇ ਵੱਡੇ ਘਰ ਦੀ ਧੀ ਆ, ਹੈਂ, ਪੜ੍ਹੀ ਲਿਖੀ ਆ, ਦੇਖ ਲੈ ਉਹਦੀ ਤਰੀ ਇੱਟ ਨਹੀਂ ਰਹਿਣ ਦਿੰਦੀ ਹੈਗੀ।
ਹਾਂ, ਹਾਂ। ਨਾ ਤੂੰ ਚਾਚੀ ਦੇ ਤਾਂ ਗੱਲਾਂ ਉਰੇ ਆਪਦੇ ਮਾਰੀ ਨੇ ਵੀ ਤੂੰ ਆਇਆ, ਤੂੰ ਆਪਦੇ ਘਰ ਕਣੀ ਤਾਂ ਗੌਰ ਕਰ ਲੈ ਪਹਿਲਾਂ, ਆਪਦੇ ਮੰਜੇ ਥੱਲੇ ਤਾਂ ਤੂੰ ਸੋਟੀ ਫੇਰ ਲੈ, ਗਾਹਾਂ ਵਧੀ ਨੇ ਚਾਚੀ ਆਏ ਆ ਫਲਾਣੇ, ਤੂੰ ਆਪਦੇ ਕੋਲ ਤੈਂ ਕਿਸੇ ਤੋਂ ਕੀ ਲੈਣਾ, ਤੂੰ ਆਪਦਾ ਘਰ ਤਾਂ ਦੇਖ ਲੈ ਵੀ ਮੇਰਾ ਘਰ ਕਿਵੇਂ ਐ, ਤੂੰ ਗਾਹਾਂ ਹੀ ਗਾਹਾਂ ਵਧੀ ਜਾਨੀ ਐ।
ਵੇ ਮੇਰੀ ਗੱਲ ਸੁਣ ਲੈ ਵੇ ਲੈ ਜਾਣਿਆ, ਮੇਰੇ ਤਾਂ ਅੱਗ ਲੱਗਣੀਆ ਰੋਟੀ ਹਜਮ ਨਹੀਂ ਹੁੰਦੀ, ਮੇਰੇ ਤਾਂ ਵੇ ਏਡੇ ਏਡੇ ਗੋਲੇ ਬਣ ਜਾਂਦੇ ਨੇ ਢਿੱਡ ਦੇ ਵਿੱਚ।
ਅੱਛਾ।
ਜੇ ਮੈਂ ਉਹਨਾਂ ਦੇ ਘਰ ਦੀ ਭਾਫ ਨਾ ਲਵਾਂ।
ਅੱਛਾ।
ਹਾਂ।
ਫਿਰ ਤੂੰ ਮਤਲਬ ਫਿਰ ਉਹਨਾਂ ਦੀ ਗੱਲ ਨਾ ਮੇਰੇ ਲਵੇ ਕਰਿਆ ਕਰ, ਜੇ ਜਾਨੀ ਹੁੰਨੀ ਆ ਤਾਂ ਉੱਥੇ ਹੀ ਛੱਡ ਕੇ ਆਇਆ ਕਰ, ਤੂੰ ਆਪਦਾ ਤਾਂ ਕੰਮ ਨਿਬੇੜ ਲਿਆ ਕਰ, ਤੈਂ ਲੋਕਾਂ ਤੋਂ ਕਿਸੇ ਤੋਂ ਕੀ ਲੈਣਾ?
ਲੈ।
ਤੂੰ ਆਪਦਾ ਤਾਂ ਕੰਮ ਨਿਬੇੜਦੀ ਨਹੀਂ ਹੈਗੀ।
ਚੱਲ ਵੇ ਚੱਲ, ਤੈਨੂੰ ਜ਼ਿਆਦਾ ਹੇਂਗੜਾ ਮਾਰਦਾ, ਬਾਹਲਾ ਚਾਚੀ ਵਾਲਾ ਆਇਆਗਾ। ਹਾਂ, ਗੱਲਾਂ ਕਿਹੜੀਆਂ ਕਰਦਾਗਾ।
ਹੋਰ ਮੈਂ ਕੀ ਕਰਾਂ?
ਵੇ ਮੇਰੀ ਗੱਲ ਸੁਣ ਲਾ, ਤੂੰ ਵੀ ਸਵੇਰੇ ਜਾਇਆ ਕਰ ਕਿਸੇ ਕੰਮ ਤੇ, ਹੋਰ ਕੋਈ ਕੰਮ ਦੇਖ ਲਾ, ਆ ਇੱਥੇ ਹੀ ਨਾ ਬੈਠਾ ਰਹਿ।
ਆ ਵੀ ਤਾਂ ਕੰਮ ਹੈ, ਹੋਰ ਕੌਣ, ਇਹ ਵੀ ਤਾਂ ਕੰਮ ਹੈ। ਜਾਂ ਮੈਨੂੰ ਕਿਸੇ ਕੰਮ ਤੇ ਲਵਾ ਦੇ, ਮੈਂ ਤੜਕੇ ਵਗ ਜੂ, ਮੈਂ ਕਾਹਨੂੰ ਉਰੇ ਖੱਬਲ ਚ ਮਾਰੂੰਗਾ ਮੱਥਾ, ਮੈਨੂੰ ਕਿਸੇ ਸਰਕਾਰੀ ਨੌਕਰੀ ਤੇ ਲਵਾ ਦੇ ਤੂੰ, ਜਾਂ ਤੇਰੇ ਭਾਈ ਨੂੰ ਕਹਿ ਦੇ ਮੈਨੂੰ ਕਿਸੇ ਨੌਕਰੀ ਤੇ ਲਵਾ ਦੂਗਾ।
ਆਹੋ, ਮੇਰੀ ਗੱਲ ਸੁਣ ਲੈ, ਜੇ ਸਰਕਾਰੀ ਨੌਕਰੀ ਕਰਨੀ ਸੀ ਨਾ, ਪੜ੍ਹ ਲੈਂਦਾ। ਆ ਤੈਨੂੰ ਨਖੱਟੂ ਨੂੰ ਕਿਹੜਾ ਸਰਕਾਰੀਆਂ ਨੌ, ਵੇ ਤੈਨੂੰ ਤਾਂ ਕਿਸੇ ਨੇ ਫੈਕਟਰੀ 'ਚ ਵੀ ਨਹੀਂ ਰੱਖਣਾ ਹੈਗਾ।
ਅੱਛਾ।
ਹਾਂ।
ਹੁਣ ਫੈਕਟਰੀ 'ਚ ਤਾਂ ਮੈਂ ਕੰਮ ਕਰਦਾ, ਹੋਰ ਕੀ ਕਰਦਾ?
ਆ ਫੈਕਟਰੀ
ਜੇ ਮੈਂ ਫੈਕਟਰੀ 'ਚ ਕੰਮ ਕਰਦਾ ਤਾਂ ਹੀ ਆ ਤੂੰ ਸੂਟ ਪਾਉਣੀ ਆ, ਤਾਂ ਹੀ ਚੱਪਲਾਂ ਪਾਉਣੀ ਆ।
ਆਹੋ, ਮੇਰੇ ਤਾਂ ਜਿਹੜੇ ਪਾਏ ਹੋਏ ਸੂਟ ਨੇ ਸਾਰੀ ਦੁਨੀਆ ਨੂੰ ਦੀਂਹਦੇ ਨੇ ਵੀ ਆਹੋ, ਸਭ ਨੂੰ ਪਤਾ ਵੀ ਤੂੰ ਮੈਨੂੰ ਕੀ ਲੈ ਕੇ ਦੇਣਾ।
ਅੱਛਾ। ਵੀ ਮਤਲਬ ਕਿ ਮੈਂ ਕੰਮ ਨਹੀਂ ਕਰਦਾ ਕੋਈ, ਫਿਰ ਤਾਂ ਵਿਹਲਾ ਹੀ ਰਹਿਣਾ ਮੈਂ।
ਹਾਂ ਵੇ ਫੁੱਟੀ ਤੂੰ ਕੌਡੀ ਮੈਨੂੰ ਦਿੰਦਾ ਨਹੀਂ, ਵੇ ਬਹਿ ਜਾ ਕਰ, ਵੇ ਬਹਿ ਜਾ ਕਰ। ਲੈ ਜਾਣਾ ਕਿਵੇਂ ਬੋਲਦਾਗਾ।
ਅੱਛਾ।
ਮੇਰਾ ਤਾਂ ਅੱਗ ਲੱਗਣਾ।
ਅੱਛਾ।
ਮੈਂ ਤਾਂ ਸੋਚਿਆ ਸੀ ਵੀ ਤੇਰੇ ਨਾਲ ਜਬਟਿਆ ਕੋਈ ਗੱਲ ਚੱਜ ਦੀ ਕਰੂੰਗੀ, ਤੂੰ ਤਾਂ ਮੇਰਾ ਨਾ ਬੀਪੀ ਵਧਾ ਕੇ ਰੱਖਤਾ।
ਉਹ ਜਿਹੜਾ ਤੇਰਾ ਭਾਈ ਪੈਸਿਆਂ ਦਾ ਟਰੱਕ ਲੈ ਕੇ ਆਇਆ, ਉਹਨੂੰ ਅੰਦਰ ਲਹਾ ਦੇ, ਕਿਤੇ ਮੀਂਹ ਚ ਭਿੱਜ ਜੇ।
ਹਾਂ। ਜਾ ਵੇ ਜਾ, ਜੇ ਤੂੰ ਡੀਸੀ ਲੱਗਿਆ ਹੁੰਦਾ ਨਾ, ਮੇਰਾ ਭਾਈ ਨਾ ਟਰੱਕ ਵੀ ਦੇ ਦਿੰਦਾ ਪੈਸਿਆਂ ਦਾ ਭਰ ਕੇ। ਹਾਂ ਚੱਲ।
ਅੱਛਾ, ਉਹਨਾਂ ਦਾ ਟਰੱਕ ਸਾਹਮਣੇ ਜਿਹੜਾ ਪੈਸਿਆਂ ਦਾ ਭਰਿਆ ਹੋਇਆ, ਕਿਤੇ ਮੀਂਹ ਚ ਭਿੱਜ ਜੇ।
ਨੀ ਮਨਪ੍ਰੀਤ, ਮਨਪ੍ਰੀਤ, ਨੀ ਚਾਹ ਲਿਆ ਕੁੜੇ। ਕਿਹੜੇ ਵੇਲੇ ਹੋ ਗਏ ਚਾਹ ਨੂੰ ਕਹੇ ਨੂੰ, ਹਜੇ ਤੱਕ ਚਾਹ ਦੀ ਘੁੱਟ ਨਹੀਂ ਲੈ ਕੇ ਆਈ ਹੈਗੀ। ਪਤਾ ਨੀ ਕੀ ਕਰੀ ਜਾਂਦੀ ਆ।
ਆਹੋ ਮੰਮੀ।
ਚੱਜ ਦੀ ਵੀ ਬਣਾ ਕੇ ਲਈਆਂ, ਦੁੱਧ ਦਾ ਤੇ ਪਾਇਆ ਫਰਕ ਨਹੀਂ।
ਮੰਮੀ, ਚਾਹੇ ਬਣਾਈ ਆ, ਪੀ ਲਓ।
ਜ਼ਹਿਰ ਦੀ ਬਣਾਈ ਦਾ ਕੀ ਮਤਲਬ ਆ?
ਮੰਮੀ, ਚਾਹੇ ਦੁੱਧ ਦੀ ਮੈਂ ਉਹ ਜਿਹੀ ਬਣਾਤੀ ਹੁਣ ਚਾਹ।
ਕੁੜੇ, ਦੁੱਧ ਦੀ ਤਾਂ ਅੱਧੀ ਬਾਲਟੀ ਰੱਖਦੀ ਆ ਮੈਂ, ਆ ਤੇਰੇ ਪੇਕਿਆਂ ਵਾਂਗੂ ਨੀ ਕਿੱਲੋ ਲਿਆ ਕੇ ਰੱਖਣਾ।
ਮੰਮੀ, ਤੁਸੀਂ ਪਹਿਲਾਂ ਪੀ ਤਾਂ ਲਓ, ਤੁਸੀਂ ਹੁਣ ਪਹਿਲੀ ਕਦੋਂ ਬੋਲੀ ਜਾਂਦੇ ਹੋਗੇ?
ਨੀ ਸੱਕ ਲੱਖਾਂ ਨੂੰ ਸੋਹਣੀ ਲੱਗੇ ਚਾਹ ਪਾਣੀ ਦੀ ਦੇਖ ਕੇ, ਫੇਰ ਹੀ ਸਵਾਦ ਲੱਗਦੀ ਹੁੰਦੀ ਆ ਚੀਜ਼। ਕਿਤੇ ਕੌਲਾ ਦੁੱਧ ਦਾ ਆਪ ਪੀ ਗਈ ਹੋਵੇ, ਘੁੱਟ ਚਾਹ ਚ ਨਾ ਪਾਇਆ ਹੋਵੇ।
ਮੰਮੀ, ਮੈਂ ਕੀ ਕਰਨਾ ਪੀ ਕੇ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲੈ ਕੇ ਆਈ ਹਾਂ, ਤੁਸੀਂ ਪਹਿਲਾਂ ਚੈੱਕ ਤਾਂ ਕਰ ਲਓ, ਤੁਸੀਂ ਉਹੀ ਕਾਹਤੋਂ ਭਖੀ ਜਾਂਦੇ ਹੋਗੇ?
ਤੇ ਤੇਰੀ ਕੁਛ ਜ਼ਿਆਦਾ ਨਹੀਂ ਜ਼ਬਾਨ ਨਿਕਲਣ ਲੱਗ ਗਈ? ਕੁਛ ਜ਼ਿਆਦਾ ਹੀ ਬੋਲਣ ਜਿਹਾ ਲੱਗ ਗਈ।
ਮੰਮੀ, ਮੈਂ ਤਾਂ ਤੁਹਾਨੂੰ ਕੁਝ ਬੋਲੀ ਵੀ ਨਹੀਂ ਗੀ, ਤੁਸੀਂ ਮੈਨੂੰ ਚਾਹ ਨੂੰ ਕਿਹਾ ਸੀ, ਮੈਂ ਉਹ ਬਣਾ ਕੇ ਲਿਆਤੀ, ਹੁਣ ਤੁਸੀਂ ਉਹੀ ਕਾਹਤੋਂ ਬੋਲੀ ਜਾਂਦੇ ਹੋ?
ਨਹੀਂ, ਹੁਣ ਤੂੰ ਕੁਛ ਜ਼ਿਆਦਾ ਨਹੀਂ ਮੇਰੇ ਮੂਹਰੇ ਬੋਲਣ ਲੱਗ ਗਈ? ਹੁਣ ਚਾਹ ਦੀ ਘੁੱਟੀ ਪੁੱਛੀ ਆ ਤੈਥੋਂ ਵੀ ਚੱਜ ਦੀ ਬਣਾਈ ਆ ਕਿ ਨਾ ਬਣਾਈ ਆ, ਤੂੰ ਸਵਾਲ ਜਵਾਬ ਕਰਦੀ ਆ ਮੈਨੂੰ ਹੈ। ਨਹੀਂ, ਮੇਰੀ ਗੱਲ ਸੁਣ ਲੈ, ਆ ਮੇਰੇ ਪੇਕੇ ਦੇ ਘਰੇ 12 ਮੈਸਾਂ ਸੀ, 12, ਐ ਕੜੀ ਵਰਗਾ ਦੁੱਧ ਹੁੰਦਾ ਸੀ। ਆ ਤੁਹਾਡੇ ਵਾਂਗੂ ਨਹੀਂ ਵੀ ਇੱਕ ਤੋਕੜ ਮੈਂਸ ਰੱਖ ਲਈ, ਕਿਲੋ ਦੁੱਧ ਦਿੰਦੀ ਆ ਉਹ ਵੀ।
ਮੰਮੀ, ਤੁਸੀਂ ਹਰ ਵਾਰੀ ਮੇਰੇ ਪੇਕਿਆਂ ਤੇ ਕਾਹਤੋਂ ਆ ਜਾਂਦੇ ਹੋਗੇ? ਹਰ ਇੱਕ ਗੱਲ 'ਚ ਮੇਰੇ ਪੇਕਿਆਂ ਨੂੰ ਕਾਹਤੋਂ ਵਾੜਦੇ ਹੋਗੇ? ਤੁਸੀਂ ਮੈਨੂੰ ਕਹਿ ਲਓ ਜੋ ਕਹਿਣਾ ਗਾ।
ਉਹ ਕੀ ਹੋ ਗਿਆ? ਉਹਨੂੰ ਰੌਲਾ ਪਾ ਰੱਖਿਆ ਤੈਂ, ਘੰਟਾ ਹੋ ਗਿਆ ਮੈਨੂੰ ਸੁਣਦੇ ਨੂੰ।
ਤੂੰ ਸਾਡੀਆਂ ਚੁਗਲੀਆਂ ਸੁਣੀ ਜਾਇਆ ਕਰ, ਕੰਮ ਨਾ ਕੋਈ ਕਰਿਆ ਕਰ, ਡੱਕਾ ਨਾ ਤੋੜਿਆ ਕਰ ਤੂੰ।
ਤੂੰ ਐ ਇਹਨੂੰ ਕੀ ਕਹਿ ਰਹੀ ਸੀ ਵਿਚਾਰੀ ਨੂੰ? 14 ਮੈਸਾਂ ਨੇ, 18 ਮੈਸਾਂ ਨੇ, ਬੱਕਰੀ ਦੀ ਛੋਟੇ ਮੈਂ ਜਾਣਦੀ ਨਹੀਂ ਹੈਗਾ।
ਕੀ ਕਹਿਤਾ? ਮੈਂ ਬੱਕਰੀ ਦਾ ਸੋਡੇ ਦੀ ਆ, ਜਦੋਂ ਮੈਂ ਆਈ ਤੀਗੀ ਆ ਪੰਜ ਮੈਸਾਂ ਮੇਰੇ ਆਈ ਤੋਂ ਆਈਆਂ ਨੇਗੀਆਂ।
ਮਾਰੀ ਜਾਂਦੀ ਨੇ ਪੰਪ। ਉਹ ਮੈਂ ਜਾਣਦਾ, ਸਾਡੇ ਤਾਂ ਖਾਨਦਾਨੀ ਰੱਖਦੇ ਨੇ। ਜਿੱਦੇ ਤੂੰ ਆਈ ਆ ਪੁੱਠ ਪੈਰੀ, ਚਾਰ ਮੈਸਾਂ ਵਿਕ ਗਈਆਂ ਸਾਡੀਆਂ ਦਾ।
ਦੇ ਜਾ ਕੇ ਦੇਖ, 12 ਮੈਸਾਂ ਹਜੇ ਖੜੀਆਂ ਨੇ ਲੋਥੜੇ ਵਰਗੀਆਂ ਮੇਰੇ ਪੇਕਿਆਂ ਦੇ ਘਰੇ।
ਉਹ ਰਹਿਣ ਦੇ, ਰੱਬ ਤਾਂ ਪਹਿਲੇ ਨੀ ਮੀਂਹ ਹਟਾਉਂਦਾ, 15 ਦਿਨ ਹੋ ਗਏ ਮੀਂਹ ਪੈਂਦੇ ਨੂੰ, ਤੂੰ ਹੋਰ ਥੱਲੇ ਲਾਹੀ ਜਾਂਦੀ ਆ ਰੱਬ ਨੂੰ।
ਕਿਉਂ, ਕਾਹਦੇ ਨਾਲ ਲਾ ਲਿਆ ਰੱਬ? ਮੈਂ ਕੀ ਰੱਸਾ ਪਾ ਲਿਆ ਰੱਬ ਤੇ?
ਆਹ ਗੋਬਰ ਤਾਂ ਕੱਡੇ ਕੱਡੇ ਤੋਲ ਰਹੀਆਂ।
ਵੇ ਕੁਫਰ ਤੋਲਦੀ ਆ, ਕੁਛ ਹੋਰ ਤੋਲਦੀ ਆਂਗੀ। ਆ ਐਡਾ ਵੱਡਾ ਘਰ ਉਹੀ ਬਣ ਗਿਆ।
ਤੈਂ ਬਣਾਇਆ।
ਵੇ ਜੇ ਮੈਂ ਕੰਮ ਕਰਵਾਇਆ ਸੀ ਤੇਰੇ ਨਾਲ ਤਾਂ ਹੀ ਬਣਿਆਗਾ।
ਉਹ ਮੈਂ ਜਾਣਦਾ ਇਹਨੂੰ ਵਿਚਾਰੀ ਨੂੰ ਕਿਉਂ ਤੰਗ ਕਰਦੀ ਹੁੰਦੀ ਆ, ਇੱਕ ਖੋਲੀ ਨਾਲੇ ਦੋ ਖੋਲੀ ਕਹੀ ਜਾਂਦੀ ਆ ਇਹਨਾਂ ਦੇ।
ਜਾ ਵਗ ਜਾ ਕੁੜੇ, ਤੂੰ ਦੀ ਗੱਲਾਂ ਸੁਣਦੀ ਐ।
ਚਾਰ ਮੈਸਾਂ ਖੜੀਆਂ ਨੇ ਇਹਨਾਂ ਦੇ।
ਦੁੰਨ ਵੱਟਾ ਬਣ ਕੇ ਖੜ ਜਾਂਦੀ ਐ ਫਿਰ ਸਿਰ ਤੇ।
ਚਾਰ ਮੈਸਾਂ ਕਾਹਦੇ ਨਾਲ ਨੇ, ਚਾਰ ਮੈਸਾਂ ਇਹਨਾਂ ਦੇ?
ਓਏ ਮੈਂ ਗਿਆ ਸੀ ਪਰਸੋਂ ਆਪਣੇ ਮੁੰਡੇ ਨਾਲ, ਅਸੀਂ ਜਾ ਕੇ ਆਏ।
ਅੱਛਾ, ਇਹਨਾਂ ਦੀਆਂ ਮੈਸਾਂ ਤੈਨੂੰ ਦਿਖ ਗਈਆਂ ਆ, ਮੇਰੇ ਮਾਪਿਆਂ ਦੇ ਘਰੇ ਤੈਨੂੰ ਕੁਛ ਨਹੀਂ ਦਿਖਿਆ ਹੈ? ਮੇਰੇ ਮਾਪੇ ਨੰਗ ਹੋ ਗਏ।
ਛੋਟੇ ਕੁਛ ਨਹੀਂ ਸੀ, ਹੁਣ ਲੈ ਲਿਆ, ਹੁਣ ਕੋਈ ਪਤਾ ਨਹੀਂ, ਮੈਂ ਗਿਆ ਵੀ ਨਹੀਂ।
ਅੱਛਾ, ਫਿਰ ਗਿਆ ਕੀ ਬੜੇਵੇਂ ਲੈਣ ਤੀ ਉੱਥੇ? ਹੋਰ ਲਿਆਂਦਾ।
ਉਹ ਕਾਲੇ ਮੂੰਹ ਵਾਲੀ ਪੱਲੇ ਪਾਤੀ ਮੇਰੇ ਤੇਰੇ ਬਾਪ ਨੇ।
ਬਹਿ ਜਾ ਵੇ, ਬਹਿ ਜਾ ਨਿਚਲਾ, ਕਿਤੇ ਮੈਥੋਂ ਹੋਰ ਨਾ ਕਿਤੇ ਲੈ ਲਈਂ ਕੁਛ। ਵਗ ਜਾ, ਜਾ ਉੱਠ ਜਾ, ਬਹਿ ਗਿਆ ਆ ਕੇ ਸਰਾਣੇ ਮੇਰੇ।
ਮੇਰਾ ਘਰ ਆ, ਤੂੰ ਕੰਮ ਕਰ ਉਧਰ ਜਾ ਕੇ।
ਮੈਥੋਂ ਨਹੀਂ ਹੁੰਦਾ ਕਮਾਈਆਂ, ਮੈਂ
ਜਾ ਚਾਹ ਦੀ ਘੁੱਟ ਲਿਆ ਜਾ ਕੇ। ਜਿਵੇਂ ਤੂੰ ਉਹਨੂੰ ਬਗਾਨੀ ਧੀ ਨੂੰ ਤੰਗ ਕਰਦੀ ਆ ਕਿ ਨਾ, ਹੁਣ ਮੈਂ ਵੀ ਬਸ ਐਂ ਤੰਗ ਕਰਿਆ ਕਰੂੰ ਤੈਨੂੰ। ਪਹਿਲਾਂ ਮੈਂ ਤੈਨੂੰ ਲਾਡ ਨਾਲ ਰੱਖਦਾ ਸੀ।
ਮੇਰੀ ਗੱਲ ਸੁਣ ਲੈ, ਬਥੇਰਾ ਜਿੰਨਾ ਚਿਰ ਬੇਬੇ ਜੀ ਤੀ ਬਥੇਰਾ ਕੰਮ ਕੀਤਾ, ਇੱਕ ਦਿਨ ਨਹੀਂ ਕਹਾਇਆ ਸੀ ਕਦੇ ਕਿਸੇ ਤੋਂ।
ਤੈਂ ਕੁਛ ਨਹੀਂ ਕੀਤਾ, ਮੇਰੀ ਮਾਂ ਨੇ ਕੀਤਾ ਸਾਰਾ ਕੁਛ। ਤੇ ਤੇਰਾ ਆਹ ਜਿਹੜਾ ਮੰਜਾ ਭੈਣ ਤੇਰਾ ਪੁਰਾਣਾ ਜਿਹਾ, ਇਹੀ ਨਹੀਂ ਸਮਿਆ ਤੇ ਤੇਰਾ, ਇੱਥੇ ਹੀ ਬੈਠੀ ਰਹਿੰਦੀ ਆ।
ਵਾਹ ਵੇ ਤੇਰੇ, ਹੋਰ ਤਾਂ ਤੂੰ ਦੇ ਕੇ ਜਾਂਦੇ ਤੀ ਪੋਲੀਆਂ ਪਕਾ ਪਕਾ ਕੇ ਬੇਬੇ ਹੋਰਾਂ ਨੂੰ।
ਤੇ ਕਿੱਦੇ ਥਾਲ ਪਰੋਸਿਆ ਮੈਨੂੰ, ਉਹ ਬੇਬੇ ਰੋਟੀ ਲਾ ਕੇ ਦੇ ਦਿੰਦੀ ਸੀ ਮੈਨੂੰ। ਆ ਹੁਣ ਬਗਾਨੀ ਧੀ ਨੂੰ ਤੰਗ ਕਰੀ ਜਾਂਦੀ ਆ, ਆਪਣੀ ਧੀ ਨੂੰ ਵੀ ਕੋਈ ਐਂ ਤੰਗ ਕਰੂ।
ਵੇ ਮੇਰੀ ਗੱਲ ਸੁਣ, ਕਿਧਰੇ ਨਹੀਂ ਤੰਗ ਹੁੰਦੀ, ਘਰੇ ਕਿਸ ਚੀਜ਼ ਦੀ ਕਮੀ ਹੈਗੀ? ਚੰਗਾ ਸੋਹਣਾ ਖਾਂਦੀ ਆ, ਮੰਦਾ ਬੋਲਦੀ ਹੈਗੀ।
ਚੱਲ ਫਿਰ ਤੂੰ ਐਂ ਕਰ, ਤੂੰ ਜ਼ੋਰ ਲਾ ਲਾ, ਮੈਂ ਮੁੰਡੇ ਤੇ ਨੂੰਹ ਨਾਲ ਦਾ, ਤੈਨੂੰ ਕੱਲੀ ਨੂੰ ਅੱਡ ਕੱਢਾਂਗੇ ਅਸੀਂ।
ਕੱਢ ਦੇ, 14 ਵਾਰ ਕੱਢ ਦੇ, ਮੈਨੂੰ ਕੋਈ ਟੈਨਸ਼ਨ ਨਹੀਂ।
ਭਾਲਦੀ ਤਾਂ ਤੂੰ ਆਹੀ ਆ।
ਮੈਂ ਆਪਦੀਆਂ ਪਕਾਇਆ ਕਰੂੰ, ਆਪਦੀਆਂ ਖਾਇਆ ਕਰੂੰ, ਦਿਖਾ ਦਿਖਾ ਖਾਇਆ ਕਰੂੰ ਤੁਹਾਨੂੰ।
ਚੰਗਾ, ਮੇਰੇ ਅੱਖ 'ਚ ਨਾ ਮਾਰੀ, ਆਹ ਹੱਥ ਐ ਲੋਟ ਕਰੀ ਜਾਂਦੀ ਆ। ਦੰਦ ਕੱਢ ਲੈ ਜਾਂ ਬੱਤੀ ਦੇ ਬੱਤੀ।
ਚਲੋ। ਐ ਕਿਵੇਂ ਕਰ? ਕਿੱਥੇ ਸੀਗਾ? ਕਿੱਥੇ ਸੀ? ਹਾਂ, ਚੱਲ ਤੇਰਾ ਸੀਨ ਸੀ ਬਈ ਲਾਸਟ।
ਬੱਤੀ ਦੀ ਬੱਤੀ ਕੱਢ ਲੈਣੀ ਆ ਨਾ, ਹੇੜ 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 ਹੇੜ। ਕੋਈ ਤੰਤ ਵਾਲੀ ਗੱਲ ਹੁੰਦੀ ਹੈ ਤੇਰੀ?
ਵੇ ਮੇਰੀ ਤਾਂ ਤੰਤ ਵਾਲੀ ਹੁਣ ਹੈ ਨਹੀਂ, ਜਿਹਦੇ ਕੋਲੇ ਤੰਤ ਵਾਲੀ ਗੱਲਾਂ ਨੇ ਉਹਦੇ ਕੋਲੇ ਵਗ ਜਾ।
ਮੈਂ ਤਾਂ ਆਪਦੀ ਨੂੰਹ ਨਾਲ ਦਾ, ਤੂੰ ਮਾਰ।
ਜਾ ਵਗ ਜਾ, ਵਗ ਜਾ।
ਮੈਂ ਤਾਂ ਉੱਥੇ ਹੀ ਜਾਊਂਗਾ ਹੁਣ।
ਵਗ ਜਾ, ਖਾ ਲੈ ਜਾ ਕੇ ਨੂੰਹ ਦੀਆਂ ਪੱਕੀਆਂ, ਮੈਥੋਂ ਨਾ ਕਿਤੇ ਲੈ ਲਈਂ ਤੂੰ ਪੱਕੀਆਂ।
ਚੰਗਾ ਫਿਰ ਹੁਣ ਨੂੰਹ ਨੂੰ ਨਾ ਮਾੜਾ ਚੰਗਾ ਬੋਲੀਂ, ਠੀਕ ਹੈ?
ਵੇ ਵਗ ਜਾ, ਜਾ ਵਗ ਜਾ।
ਵਗ ਜੂ, ਮੇਰਾ ਘਰ ਆ, ਮੈਂ ਤਾਂ ਇੱਥੇ ਹੀ ਬੈਠੂ।
ਇੱਥੇ ਹੀ ਬੈਠੂ, ਮਰ ਪਰਾਂ ਕੱਤੇ ਦੀ ਬਿਮਾਰੀ ਚ ਹਰਾਮਜ਼ਾਦਾ, ਲਹੂ ਪੀਣੇ ਜਾਤ।
ਤੂੰ ਵਗ ਜਾ, ਵਗ ਜਾ, ਮੌਰ ਕਟਾ ਲੇਂਗੀ ਮੇਰੇ ਤੋਂ।
ਵੇ ਤੂੰ ਨਾ ਮੈਥੋਂ ਕਿਤੇ ਤਨੈਸਰੀ ਲੈ ਲਈਂ।
ਤੂੰ ਜਾਨੀ ਆ ਕਿ ਨਾ?
ਨਾਲੇ ਮੈਂ ਸਾਰਾ ਦਿਨ ਇਹਨਾਂ ਦੇ ਕੰਮ ਕਰਦੀ ਹਾਂ, ਤਾਂ ਵੀ ਮੈਨੂੰ ਇੰਨਾ ਕੁਛ ਮਿਲਦਾ ਗਾ ਗਾਲਾਂ ਖਾਣ ਨੂੰ।
ਨਿਬੜਿਆ ਨਹੀਂ ਤੇਰਾ ਕੰਮ ਹਜੇ?
ਨਹੀਂ ਜੀ, ਬਸ ਕਰੀ ਜਾਂਦੀ ਹਾਂ।
ਤੈਂ ਕਿਹਾ ਮੂੰਹ ਜਿਹਾ ਲਮਕਾ ਰੱਖਿਆ ਤੜਕੇ?
ਮੂੰਹ ਲਮਕਾਉਣ ਦੀ ਗੱਲ ਨਹੀਂ, ਬੇਬੇ ਨੂੰ ਦੇਖ ਲਓ, ਦੇਖੀ ਮੈਂ ਅੱਜ ਰੋਟੀ ਖਾਂਦੀ ਸੀ ਰਸੋਈ 'ਚ, ਮੈਨੂੰ ਐਂ ਚਿੰਬੜ ਗਈ, ਕਹਿੰਦੀ ਕਰੀਮ ਨਾਲ ਰੋਟੀ ਨਹੀਂ ਖਾਣੀ। ਮੈਨੂੰ ਇੰਨਾ ਕੁਛ ਬੋਲੀ, ਮੇਰਾ ਤਾਂ ਕਰਕੇ ਮਨ ਖਿਝਿਆ ਪਿਆ ਗਾ।
ਓਏ ਉਹਦਾ ਤਾਂ ਦਿਮਾਗ ਹੱਲਿਆ ਹੋਇਆ ਹੈ, ਠੀਕ ਹੈ, ਖਾਣ ਪੀਣ ਦੀਆਂ ਚੀਜ਼ਾਂ 'ਚ ਵੀ ਨੁਕਚਾਂ ਕੱਢੀਆਂ ਨੇ। ਲੈ ਦੱਸ ਵੀ ਬੰਦਾ ਖਾਊ ਨਹੀਂ ਤਾਂ ਹੋਰ ਕੀ ਕਰੂ?
ਹੋਰ ਮੈਨੂੰ ਇੰਨਾ ਕੁਛ ਬੋਲੀ, ਮੇਰਾ ਮਨ ਸੀ ਮੈਂ ਕਰੀਮ ਨਾਲ ਰੋਟੀ ਖਾਵਾਂ, ਮੈਨੂੰ ਕਹਿੰਦੀ ਅਚਾਰ ਨਾਲ ਖਾ ਲਾ। ਫਿਰ ਮੈਂ ਇੰਨਾ ਕੁਛ ਬੋਲੀ, ਕਹਿੰਦੀ ਤੂੰ ਆਪਦੇ ਪੇਕਿਆਂ ਤੋਂ ਮੰਗਾ, ਯੇ ਵੋ, ਮੈਨੂੰ ਇੰਨਾ ਕੁਛ ਬੋਲੀ।
ਤੂੰ ਦੱਸ।
ਸਾਰਾ ਦਿਨ ਨਾਲੇ ਮੈਂ ਤੁਹਾਡਾ ਕੰਮ ਕਰਦੀ ਆਂ ਕਿ ਫੇਰ ਵੀ ਮੈਨੂੰ ਇੰਨਾ ਕੁਛ ਮਿਲਦਾ
ਚੱਲ ਤੂੰ ਬਾਹਲੀ ਟੈਨਸ਼ਨ ਨਾ ਲਿਆ ਕਰ, ਉਹਦੀ ਆਦਤ ਹੈ, ਉਹ ਪਹਿਲਾਂ ਦੀ ਬਾਪੂ ਨੂੰ ਵੀ ਐਂ ਬੋਲੀ ਜਾਂਦੀ ਹੁੰਦੀ ਆ।
ਚਲ ਸਬਜ਼ੀ ਬਣਾਉਣੀ ਆ ਰਸੋਈ 'ਚ ਜਾ ਕੇ।
ਖੜ ਜਾ, ਖੜ ਜਾ, ਖੜ ਜਾ, ਖਬਰਦਾਰ ਜੇ ਇਹਨੂੰ ਹੱਥ ਲਾਇਆਗਾ ਤਾਂ।
ਕਿਉਂ ਮੰਮੀ?
ਕਿਉਂ ਕੀ? ਕੀ ਗੱਲ? ਇਹਨੂੰ ਕਿਉਂ ਹੱਥ ਲਾਉਣਾ? ਆਪਦੇ ਪੇਕਿਆਂ ਤੋਂ ਮੰਗਾ ਸਭ ਕੁਛ।
ਮੰਮੀ ਲੈ, ਹੁਣ ਮੈਂ ਘਰ 'ਚ ਵਿਆਹ ਕੇ ਆਈ ਹਾਂ ਹੁਣ।
ਨੀ ਵਿਆਹ ਕੇ ਆਈ ਆਂ, ਮੇਰੀ ਗੱਲ ਸੁਣ ਲੈ, ਅੱਜ ਮੈਂ ਮੁੰਡੇ ਨੂੰ ਭੜਕਾਉਂਦੀ ਸੀ, ਤੂੰ ਮੇਰੇ ਨੂੰ ਬਾਹਰ ਖੜੀ, ਮਲਾਈਆਂ ਨਹੀਂ ਦਿੰਦੀ ਮੈਨੂੰ, ਉਹ ਨਹੀਂ ਦਿੰਦੀ, ਵੋ ਨਹੀਂ ਦਿੰਦੀ।
ਮੰਮੀ, ਤੁਸੀਂ ਕਿੰਨੇ ਦੋਗਲੇ ਹੋ, ਬਾਹਰ ਤਾਂ ਤੁਸੀਂ ਕਿਵੇਂ ਕਰਦੇ ਸੀ, ਉਰੇ ਆ ਕੇ ਤੁਸੀਂ ਮੈਨੂੰ ਚਿੰਬੜ ਗਏ, ਉਦੋਂ ਤਾਂ ਤੁਸੀਂ ਆਪਦੇ
ਨੀ ਤੇਰੀ ਮਾਂ ਦੋਗਲੀ, ਤੇਰੀ ਭੈਣ ਦੋਗਲੀ, ਤੇਰਾ ਖਾਨਦਾਨ ਦੋਗਲਾ, ਮੈਂ ਕਦ ਦੋਗਲੀ?
ਮੰਮੀ, ਤੁਸੀਂ ਮੇਰੇ ਖਾਨਦਾਨ ਤੱਕ ਨਾ ਜਾਓ, ਤੁਸੀਂ ਮੈਨੂੰ ਕਹਿ ਲਓ ਜੋ ਕਹਿਣਾਗਾ।
ਤੈਨੂੰ ਕਹਿ ਲੈਣੇ ਹੈਗੇ, ਜਾ ਕੇ ਚੁੱਪ ਕਰਕੇ ਆਪਦੇ ਪੇਕੇ ਤੋਂ ਮੰਗਾ ਲੈ ਦਾਲ ਸਬਜ਼ੀਆਂ, ਮੇਰੀ ਰਸੋਈ ਨੂੰ ਹੱਥ ਨਹੀਂ ਲਾਉਣਾ।
ਮੰਮੀ, ਫਿਰ ਮੈਂ ਵੀ ਪੇਕਿਆਂ ਦੀ ਵਗ ਜਾਂਦੀ ਹਾਂ, ਮੈਨੂੰ
ਵਗ ਜਾ, ਰੱਖਿਆ ਕਿਹੜੇ ਕੰਜਰ ਨੇ ਆ ਤੈਨੂੰ, ਲੰਘ ਜਾ।
ਫਿਰ ਮੰਮੀ, ਵਿਆਹ ਕੇ ਕਾਹਤੋਂ ਲੈ ਕੇ ਆਏ ਸੀ? ਉਦੋਂ ਨਹੀਂ ਦਿੰਦਾ ਸੀਗਾ।
ਨਹੀਂ, ਮੈਨੂੰ ਨਹੀਂ ਪਤਾ ਵੀ ਤੂੰ ਇਹੋ ਜਿਹੇ ਮੂੰਹ ਵਾਲੀ ਆਏਂਗੀ, ਐ ਲੂਹ ਤਾਂ ਲਾਏਂਗੀ।
ਮੰਮੀ, ਮੈਂ ਕੀ ਤੋਹਮਤਾਂ ਲਾਈਆਂ ਨੇ?
ਨਹੀਂ, ਤੇਰੀ ਤਾਂ ਜ਼ਬਾਨ ਹੀ ਐਡੀ ਨਿਕਲਦੀ ਜਾਂਦੀ ਆ, ਗਿੱਠ ਦੀ ਜ਼ਬਾਨ ਨਿਕਲ ਗਈ ਤੇਰੀ ਤਾਂ ਹੁਣ।
ਮੰਮੀ, ਤੁਸੀਂ ਆਪਦੇ ਮੁੰਡੇ ਨੂੰ ਕਹਿ ਦਿੰਦੇ ਇਹ ਗੱਲਾਂ, ਮੈਨੂੰ ਕਾਹਤੋਂ ਕਹਿਣੇ? ਮੈਂ ਤੁਹਾਨੂੰ ਕੁਝ ਬੋਲੀ ਆਂਗੀ?
ਅੱਛਾ, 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 ਸਾਡਾ ਮਾਂ ਪੁੱਤਾਂ ਦਾ ਤੂੰ ਫਰਕ ਪਵਾਉਣ ਤੇ ਤੁਲੀ ਹੋਈ ਆਂ, ਹੈਂ? ਵੀ ਇਹ ਆਪਦੀ ਮਾਂ ਨਾਲ ਲੜੂਗਾ, ਫਿਰ ਮੇਰੇ ਕੰਨੀ ਦਾ ਹੋਊਗਾ, ਮੈਂ ਪੇਕੀ ਤੀਜੇ ਦਿਨ ਲੈ ਕੇ ਬਹਿ ਜਾਇਆ ਕਰੂੰ ਆਪਦੇ।
ਮੰਮੀ, ਮੈਂ ਤੁਹਾਡੀ ਮਾਂ ਪੁੱਤਾਂ 'ਚ ਕਾਹਤੋਂ ਫਰਕ ਪਾਊਂ?
ਨਹੀਂ, ਮੈਂ ਤੇਰੀਆਂ ਸਭ ਕਰਤੂਤਾਂ ਜਾਣਦੀ ਆਂ, ਤੇਰੀ ਕੱਲੀ ਕੱਲੀ ਕਰਤੂਤ ਦੇ ਵਾਕਫ਼ ਆਂ ਮੈਂ।
ਮੰਮੀ, ਮੈਂ ਤੁਹਾਡਾ ਕੀ ਮਾੜਾ ਕਰਤਾ? ਤੁਸੀਂ ਮੈਨੂੰ ਐਂ ਕਾਹਤੋਂ ਕਹਿੰਦੇ ਹੋਗੇ?
ਨਹੀਂ ਮਾੜਾ? ਨਹੀਂ, ਤੇਰੇ ਜਿੰਨਾ ਤਾਂ ਕਿਸੇ ਨੇ ਸਾਡਾ ਮਾੜਾ ਕੀਤਾ ਹੀ ਨਹੀਂ ਹੈਗਾ, ਜਿੰਨਾ ਤੂੰ ਕਰੀ ਜਾਨੀ ਹੈਗੀ। ਮੇਰੇ ਨਾਲ ਜ਼ਿਆਦਾ ਬੋਲਣ ਦੀ ਲੋੜ ਨਹੀਂ, ਮੇਰੀ ਰਸੋਈ 'ਚ ਵੜਨੇ ਦੀ ਜ਼ਰੂਰਤ ਨਹੀਂ, ਸਮਝ ਗਈ?
ਮੰਮੀ, ਸਬਜ਼ੀ ਬਣਾਉਣੀ ਸੀ, ਹੁਣ ਰੋਟੀ ਦਾ ਟਾਈਮ।
ਕੋਈ ਨਹੀਂ, ਮੈਂ ਬਾਹਰੇ ਫੜਾ ਦੂੰਗੀ। ਰੋਟੀ ਦਾ ਟਾਈਮ ਹੈਗਾ, ਬੜੀਆਂ ਪੋਲੀਆਂ ਲਾ ਲਾ ਦਿੰਨੀ ਹੈਗੀ, ਕਦੇ ਸਹੁਰੇ ਨੂੰ ਲੜਾ ਦਿੰਦੀ ਐ, ਕਦੇ ਮੁੰਡੇ ਨੂੰ ਲੜਾ ਦਿੰਦੀ ਐ ਮੇਰੇ ਨਾਲ। ਬੇਕਰਤੂਤੀ। ਮਾਂ ਨੇ ਆਹੀ ਕੁਛ ਸਿਖਾ ਕੇ ਤੋਰੀ ਹੋਈ ਆ, ਹੋਰ ਨਹੀਂ ਕੁਛ ਸਿਖਾ ਕੇ ਤੋਰਿਆ ਵੀ ਬਸ ਜੁਲਕ ਲੋ, ਰੋ ਲੋ, ਪਿੱਟ ਲੋ, ਆਹੀ ਕੰਮ ਸਿਖਾਇਆ ਹੋਇਆ। ਜੇ ਮਾੜਾ ਮੋਟਾ ਕੋਈ ਚੱਜ ਦਾ ਲੱਖਣ ਦਿੰਦੀ, ਚੱਜ ਸੂਰ ਦੀ ਹੁੰਦੀ।
ਰੱਬਾ, ਤੂੰ ਮੇਰੇ ਨਾਲ ਐਂ ਕਾਹਤੋਂ ਕੀਤਾ? ਮੈਂ ਤਾਂ ਇਹਨਾਂ ਦਾ ਫੇਰ ਵੀ ਇੰਨਾ ਚੰਗਾ ਸੋਚਦੀ ਆਂਗੀ। ਹੁਣ ਕਿੱਥੇ ਮੈਂ ਵਿਆਹ ਕਰਾ ਕੇ ਇੱਥੇ ਫਸ ਗਈ। ਮੈਂ ਤੇ ਇੰਨੀ ਪੜ੍ਹੀ ਲਿਖੀ ਸੀਗੀ, ਮੈਨੂੰ ਤਾਂ ਕੋਈ ਵਧੀਆ ਪਰਿਵਾਰ ਚਾਹੀਦਾ ਸੀਗਾ। ਕਿੱਥੇ ਫਸਾਤੀ ਇੱਥੇ ਮੈਂ ਕਲੇਸ਼ੀਆਂ ਦੇ ਟੱਬਰ 'ਚ। ਮੇਰੀ ਕੋਈ ਸੁਣਦਾ ਵੀ ਨਹੀਂ ਇੱਥੇ। ਰੱਬਾ, ਤੂੰ ਮੈਨੂੰ ਕਿਹੜੇ ਸਜ਼ਾ ਦੇ ਰਿਹਾ? ਤੂੰ ਮੈਂ ਇਹੋ ਜਿਹਾ ਕੀ ਕੀਤਾ ਸੀ ਤੇਰਾ? ਤੇਰਾ ਕੀ ਵਿਗਾੜਿਆ ਸੀ ਮੈਂ ਇਹੋ ਜਿਹਾ?
ਬੇ ਕੀ ਹੋ ਗਿਆ? ਊਈਂ ਬੁੜਬੁੜ ਕਰਦਾ ਰਹਿਣਾ ਗਾ।
ਇਹਨਾਂ ਨੂੰ 3 ਦਿਨ ਹੋ ਗਏ, ਮਾੜਾ ਮੋਟਾ ਚੱਕਣ ਦਾ ਨਾਂ ਵੀ ਲੈ ਲਿਆ ਕਰ। ਕਹੋ ਪਿਆ ਤੁਹਾਡਾ ਗਰਾ ਲਾਇਆ, ਵੜ ਵੜ ਸਿਰ ਤੇ, ਹੋਰ ਚੱਕੂ ਇਹਨਾਂ ਨੂੰ ਕੌਣ ਆ ਕੇ?
ਨਾ ਜਦੋਂ ਤਾਂ ਵੱਢੇ ਨੇ, ਸਿੱਟ ਨਹੀਂ ਸਕਦਾ ਹੈਗਾ।
ਅੱਛਾ।
ਹਾਂ।
ਅੱਛਾ, ਮੈਂ ਤੁਹਾਡਾ ਗੋਲਾ ਰੱਖਿਆ ਹੋਇਆ।
ਬੇ ਕਿਧਰੇ ਨਹੀਂ ਘਟਦਾ ਤੂੰ, ਬਥੇਰਾ ਏਡਾ ਵੱਡਾ ਜਾਗਦਾ ਜਿਉਂਦਾ ਗਾ।
ਤੁਸੀਂ ਨਾ ਕੁਛ ਹੱਥ ਲਾਇਓ, ਤੁਹਾਡੇ ਹੱਥਾਂ ਦੇ ਕੰਡੇ ਲੜਦੇ ਹੋਣਗੇ, ਤੁਸੀਂ ਨਾ ਕੁਛ ਕਰਿਓ।
ਬੇ ਮੇਰੀ ਗੱਲ ਸੁਣ ਲਾ, ਨਾ ਤਾਂ ਮੈਂ ਪੇਕਿਆਂ ਦੇ ਘਰੇ ਕੰਮ ਕੀਤਾ ਸੀ, ਨਾ ਮੈਂ ਹੁਣ ਇੱਥੇ ਕਰਨਾ ਗਾ। ਮੇਰੇ ਤਾਂ ਦੋ ਭਾਂਡੇ ਨੇ, ਉਹ ਸਾਫ਼ ਕਰ ਦਿੰਦੀ ਆ, ਦੋ ਫੁਲਕੇ ਨੇ ਉਹ ਬਣਾ ਦਿੰਦੀ ਆ, ਹੋਰ ਨਹੀਂ ਮੈਥੋਂ ਹੁੰਦਾ ਹੈਗਾ। ਹਾਂ।
ਤੇਰਾ ਭਾਈ ਚੱਕ ਕੇ ਜਾਊ ਇਹਨਾਂ ਨੂੰ।
ਹਾਏ ਮੈਂ ਮਰਦਾਂ ਵੇ ਜੈ ਖਾਣੇ ਦਿਆ।
ਉਹ ਚੱਕ ਕੇ ਵਗ ਜੂਗਾ।
ਵੇ ਗੱਲ ਸੁਣ ਲਾ ਮੇਰੀ, ਮੈਂ ਨਾ ਅੱਜ ਤੱਕ ਤੇਰੇ ਮੂਹਰੇ ਨਹੀਂ ਬੋਲੀ ਹੈਗੀ। ਮੈਂ ਤਾਂ ਕਹਿੰਦੀ ਆ ਤੂੰ ਚੁੱਪ ਕਰ ਜਾਏਂਗਾ, ਚੁੱਪ ਕਰ ਜਾਏਂਗਾ, ਤੂੰ ਜਰੀ ਮੇਰੇ ਭਾਈ ਨੂੰ ਫੜ ਲੈਨਾ।
ਹੋਰ ਮੈਂ ਦੱਸ ਕਿੱਧਰ ਜਾਵਾਂ ਫਿਰ? ਹੋਰ ਮੈਂ ਕੀ ਕਰਾਂ?
ਖਬਰਦਾਰ ਜੇ ਮੇਰੇ ਭਾਈ ਨੂੰ ਫੜਿਆ।
ਲਾਉਂਦੇ ਵਾਸਤਾ ਨਹੀਂ, ਹੋਰ ਕੌਣ ਚੱਕੂ ਇਹਨਾਂ ਨੂੰ ਆ ਕੇ? ਹੋਰ ਗਵਾਂਢੀ ਚੱਕਣਗੇ?
ਨਾ ਗਵਾਂਢੀ ਕਿਉਂ ਚੱਕਣਗੇ? ਚੱਕ ਤੂੰ, ਤੇਰਾ ਘਰ ਹੈਗਾ।
ਅੱਛਾ।
ਹਾਂ, ਨਾਲੇ ਮੇਰੀ ਗੱਲ ਸੁਣ ਲਾ ਵੇ, ਮੇਰਾ ਤਾਂ ਨਾ ਤੈਨੂੰ ਦੇਖ ਕੇ ਊਈਂ ਬੀਪੀ ਵੱਧ ਜਾਂਦਾ।
ਬੀਪੀ ਦਾ ਤੇਰਾ ਮੈਂ ਇਹੋ ਜਿਹਾ ਵਧਾ ਦੂੰਗਾ, ਤੇਰੇ ਮਾਰ ਕੇ ਚੱਪਲ ਤੇਰੀ ਤੌੜੀ ਲਾ ਦੂੰਗਾ ਮੈਂ।
ਚੱਲ ਵੇ ਚੱਲ, ਤੂੰ ਹੋਰ ਕਰ ਵੀ ਕੀ ਸਕਦਾਂਗਾ, ਨਖੱਟੂ ਕਿਸੇ ਥਾਂ ਦਾ। ਮੇਰੀ ਗੱਲ ਸੁਣ।
ਚੱਲ ਮੇਰੇ ਨਾਲ ਜ਼ਿਆਦੇ ਨਾ ਬੋਲ, ਜਿੱਥੇ ਜਾਣਾ ਤੂੰ ਵਗ ਜਾ, ਮੇਰੇ ਨਾਲ ਜ਼ਿਆਦੇ ਬੋਲਣ ਦੀ ਤੈਨੂੰ ਲੋੜ ਨਹੀਂ, ਜਾ ਵਗ ਜਾ ਜਿੱਥੇ ਤੈਨੇ ਜਾਣਾ।
ਵੇ ਮੈਂ ਤਾਂ ਤੈਨੂੰ ਤਾਂ ਦੱਸਣਾ ਹੀ ਸੀ, ਲੈ ਜਾਣਾ ਨਾ ਹੋਵੇ ਕਿਸੇ ਥਾਂ ਦਾ, ਵੀ ਫਿਰ ਮਗਰੋਂ ਨਾ ਸਾਰਾ ਘਰ ਸਿਰ ਤੇ ਚੱਕ ਲੈਣਾ ਵੀ ਕਿੱਥੇ ਗਈ, ਕਿੱਥੇ ਗਈ, ਕਿੱਥੇ ਗਈ, ਫਿਰ ਆਂਢੀਆਂ ਗਵਾਂਢੀਆਂ ਨੇ
ਜਾਂ ਤੂੰ ਮੇਰੇ ਕਹੇ ਤੋਂ, ਨਾ ਤਾਂ ਤੂੰ ਮੇਰੇ ਕਹੇ ਤੋਂ ਸਮਝੇ, ਨਾ ਤੈਨੂੰ ਲੋੜ ਆ ਸਮਝਾਉਣ ਦੀ, ਜਾ ਵਗ ਜਾ ਜਿੱਥੇ ਜਾਣਾ, ਮੈਂ ਤਾਂ ਆਪਦਾ ਕੰਮੇ ਕਰ ਲੈਣਾ।
ਆਹੋ, ਆ ਚਾਰ ਭਾਂਡੇ, ਮੇਰੀ ਗੱਲ ਸੁਣ ਲਾ, ਚਾਰ ਭਾਂਡੇ ਪਏ ਨੇ ਨਾ ਉਹ ਚਾਹ ਵਾਲੇ, ਉਹ ਵੀ ਸਾਫ਼ ਕਰ ਦੀਂ।
ਡੱਕੇ ਇਕੱਠੇ ਕਰ ਲੈਣਾ। ਅੱਛਾ, ਤੂੰ ਨਾ ਕੁਛ ਕਰੀਂ, ਤੂੰ ਨਾ ਹੱਥ ਲਾਈਂ।
ਵੇ ਆ ਕੇ ਕਰ ਦੂੰ ਜਿਹੜਾ ਕੰਮ ਰਹਿ ਜਾਊਗਾ, ਮੈਂ ਤਾਈ ਕੋਲ ਜਾ ਆਵਾਂ।
ਅੱਛਾ, ਜਾ ਆ।
ਹਾਂ।
ਤਾਈ ਨਾਲੇ ਰਲ ਜਾ।
ਠੀਕ ਆ, ਠੀਕ ਆ, ਚੰਗਾ, ਰਲ ਜੂੰਗੀ।
ਹਾਂ, ਜਿਆਦੇ ਆਈ ਆ ਤਾਈ ਵਾਲੀ ਵੱਡੀ ਹੇਜ ਵਾਲੀ।
ਨੀ ਚਾਚੀ।
ਹਾਂ।
ਘਰੇ ਈ ਆਂ?
ਨੀ ਘਰੇ ਆਂ, ਨੀ ਆ ਗਈ, ਨੀ ਆ ਗਈ। ਹਾਂ।
ਲੈ, ਕਦੇ ਬਾਹਰ ਅੰਦਰ ਵੀ ਆ ਜਾਇਆ ਕਰ, ਤੂੰ ਤਾਂ ਘਰੇ ਹੀ ਬੈਠੀ ਰਹਿਨੀ ਆ।
ਨਾ ਮੇਰੀ ਗੱਲ ਸੁਣ, ਮੈਂ ਬਾਹਰ ਅੰਦਰ ਫਿਰਾਂ ਜਾਂ ਘਰ ਦੇ ਕੰਮ ਦੇਖਾਂ?
ਨੀ ਹੁਣ ਤਾਂ ਤੇਰੀ ਸੁੱਖ ਨਾਲ ਨੂੰਹ ਆਈ ਹੋਈ ਆ, ਉਹ ਬਥੇਰਾ ਘਰ ਦਾ ਸਾਂਭ ਲੈਂਦੀ ਹੋਣੀ ਆਗੀ।
ਨੀ ਘਰ ਦਾ ਕਿਹੜਾ ਸਾਂਭਦੀ ਆ, ਜੇ ਮਾੜਾ ਮੋਟਾ ਆਪ ਨਾ ਕੁਛ ਦੇਖੂੰ ਨਾ, ਭੋਰਾ ਕੰਮ ਨਹੀਂ ਤੇ ਕਰਕੇ ਰਾਜੀ ਹੈਗੀ।
ਹੈਂ?
ਆਹੋ।
ਲੈ, ਊਂ ਤਾਂ ਕਹਿੰਦੇ ਸਾਡੀ ਨੂੰਹ ਐਡੇ ਵੱਡੇ ਘਰ ਦੀ ਆ, ਪੜ੍ਹੀ ਲਿਖੀ ਆ। ਪੜ੍ਹੀ ਲਿਖੀ ਕੀ ਸੁਆਹ, ਜੇ ਫਿਰ ਘਰ ਨਾ ਸਾਂਭਣਾ ਆਇਆ ਉਹਨੂੰ।
ਨੀ ਕੱਲੀ ਪੜ੍ਹਾਈ ਪੜ੍ਹਾਈ ਆ, ਕੰਮ ਦਾ ਤਾਂ ਘਰ ਦਾ ਡੱਕਾ ਨਹੀਂ ਤੋੜਨਾ ਆਉਂਦਾ ਹੈਗਾ। ਆ ਸਾਰਾ ਕੁਛ ਆਪ ਕੋਲੇ ਖੜ ਖੜ ਕੇ ਸਿਖਾਉਣੀ ਹੈਗੀ। ਬਸ ਆ ਹੈ, ਮੁੰਡੇ ਦੇ ਕੰਨ ਭਰ ਦਿੰਦੀ ਹੈ, ਕਦੇ ਆਪਦੇ ਸਹੁਰੇ ਦੇ ਕੰਨ ਭਰ ਦਿੰਦੀ ਹੈਗੀ, ਮੇਰੇ ਖਿਲਾਫ ਹੀ ਲੜਾਈ ਜਾਂਦੀ ਰਹਿੰਦੀ ਉਹਨਾਂ ਨੂੰ।
ਹਾਏ ਮੈਂ ਮਰ ਜਾਂ। ਨੀ ਚਾਚੀ, ਚਾਚਾ ਵੀ ਤੈਨੂੰ ਬੋਲਦਾ?
ਆਹੋ, ਚਾਚੇ ਦੇ ਤਾਂ ਐਡੀ ਜ਼ਬਾਨ ਲੱਗ ਗਈ।
ਲੈ ਦੇਖ ਲਾ, ਕਦੇ ਤੇਰੇ ਮੂਹਰੇ ਸਾਹ ਨਹੀਂ ਸੀ ਕੱਢਦਾ ਹੈਗਾ।
ਉਹੀ ਤਾਂ ਕਹਿਨੀ ਆ ਵੀ ਜਿਹੜੇ ਤੇਰੇ ਚਾਚੇ ਦਾ ਸਾਹ ਨਹੀਂ ਤੀ ਨਿਕਲਿਆ, ਹੁਣ ਬੋਲਦਾ ਨਹੀਂ ਥੱਕਦਾ ਹੈਗਾ ਉਹ।
ਬੂ ਮੈਂ ਮਰ ਜਾਂ। ਨੀ ਚਾਚੀ, ਇਹਨੂੰ ਦੇਖ ਕੇ ਰੱਖਿਆ ਕਰ, ਤੈਨੂੰ ਪਤਾ ਵੀ ਬਗਾਨੀਆਂ ਕਦੇ ਧੀਆਂ ਨਹੀਂ ਬਣਦੀਆਂ ਹੁੰਦੀਆਂ।
ਨੀ ਕਦ ਬਣੀਆਂ ਨੇ?
ਹਾਂ।
ਨਾਲੇ ਮੈਂ ਤਾਂ ਕਿੱਥੇ ਬਣਾ ਕੇ ਰਾਜੀ ਆ ਭੈਣੇ, ਮੇਰਾ ਤਾਂ ਘਰ ਦੀ ਪਸਾੜੀ ਲਿਆਉਣ ਵਾਲੀ ਕਰ ਰੱਖੀ ਐ ਨੇ ਜਨਾਨੀ ਨੇ।
ਲੈ।
ਹੋਰ?
ਨਾ ਜੱਗਾ ਉਹ ਨਹੀਂ ਸੁਣਦਾ ਤੇਰੀ?
ਜੱਗਾ ਤਾਂ ਸਾਡਾ ਉਹਦੀ ਬੋਲੀ ਬੋਲਦਾ ਕੁੜੇ, ਮਾੜਾ ਜਿਹਾ ਕੁਛ ਕਹਿਦਾ ਨਹੀਂ ਆ, ਧੜੰਮ ਦੇਣੇ ਉਹਦੇ ਕੰਨੀ ਸਿੱਟੂ ਗੱਲ ਨੂੰ, ਕੜੰਮ ਦੇਣੇ ਉਹਦੇ ਕੰਨੀ ਸਿੱਟੂ ਗੱਲ ਨੂੰ।
ਦੇਖ ਲਾ ਨੀ ਚਾਚੀ, ਜਦੋਂ ਤੂੰ ਆਈ ਨਹੀਂ ਸੀ ਇਹਨਾਂ ਦੇ ਘਰੇ ਭੰਗ ਭੁੱਜਦੀ ਸੀ, ਹੈਂ। ਆ ਚਾਚਾ ਦੇਖ ਲਾ ਕਿਵੇਂ ਲੂਸ ਲੂਸ ਕਰਦਾ ਫਿਰਦਾ ਸੀ, ਸਾਰਾ ਘਰ ਤੈਂ ਬੰਨ੍ਹ ਲਿਆ ਹੈ, ਕਿਵੇਂ ਮੁੰਡੇ ਨੂੰ ਪੜ੍ਹਾ ਲਿਖਾ ਲਿਆ ਉਹਦੇ ਪੈਰਾਂ ਤੇ ਵੀ, ਨਾਲੇ ਜ਼ਮੀਨ ਦੁੱਗਣੀ ਬਣਾਤੀ, ਹੋਰ ਦੱਸ ਇਹਨਾਂ ਨੂੰ ਕੀ ਚਾਹੀਦਾ?
ਲੈ, ਤੇਰਾ ਚਾਚਾ ਤਾਂ ਕਹਿੰਦਾ ਤੇਰੇ ਆਈ ਤੋਂ ਸਾਡੇ ਘਰ ਦਾ ਪਿੱਛਾ ਵਗ ਗਿਆ। ਸਾਡਾ ਤਾਂ ਘਰ ਆ ਭਰਿਆ ਭਰੁੰਨਿਆ ਤੀ, ਇੰਨੇ ਡੰਗਰ, ਇੰਨੇ ਪਸ਼ੂ ਐ ਕਰੇ ਹੈ। ਜਦੋਂ ਮੈਂ ਭੈਣੇ ਮੇਰੇ ਪੇਕਿਆਂ ਦੇ ਘਰੇ ਤੀ, 12 ਮੈਸਾਂ ਖੜੀਆਂ ਤੀ ਸਾਡੇ। ਇਹ ਗੱਲ ਦੇਖ ਝੂਠ ਨਹੀਂ ਹੈਗੀ, ਸੱਚ ਗੱਲ ਹੈਗੀ। ਤੇ ਆ ਹੁਣ ਦੇਖ ਲੈ, ਇੱਥੇ ਕੀ ਸੀਗਾ ਤੇਰੇ ਚਾਚੇ ਕੇ, ਮੈਨੂੰ ਕਹਿੰਦਾ ਤੁਹਾਡੇ ਤਾਂ ਬੱਕਰੀਆਂ ਰੱਖੀਆਂ ਹੋਈਆਂ ਸੀ। ਹੋਰ?
ਬੂ ਮੈਂ ਮਰ ਜਾਂ, ਲੈ ਦੇਖ ਲਾ।
ਹਾਂ।
ਹੈ?
ਨਹੀਂ, ਉਹ ਤਾਂ
ਅੱਗੇ ਕਦੇ ਚਾਚੇ ਨੇ ਇਹੋ ਜੀ ਗੱਲ ਨਹੀਂ ਸੀ ਬੋਲੀ ਜਿਹੜੇ ਹੁਣ ਬੋਲਦਾਗਾ।
ਨਹੀਂ ਭੈਣੇ, ਪੁੱਛ ਨਾ ਕੁਛ, ਮੈਂ ਤਾਂ ਸੱਚੀ ਬਸ। ਆ ਗਏ?
ਆ ਗਏ ਜੀ।
ਚਾਚਾ ਜੀ, ਮੱਥਾ ਟੇਕਦੀ ਆਂ।
ਜਿਉਂਦੇ ਰਹੋ ਭਾਈ, ਜਿਉਂਦੇ ਰਹੋ। ਅੰਦਰ ਚੁਗਲੀਆਂ ਕਰ ਲਓ ਭਾਈ, ਆ ਕੇ ਆਜੋ।
ਨਾ ਚਾਚਾ ਜੀ, ਚੁਗਲੀਆਂ ਤਾਂ ਕੀ ਨੇ, ਮੈਂ ਤਾਂ ਉਹੀ ਢਿੱਡ ਫੋਲਦੀ ਸੀ ਚਾਚੀ ਨਾਲ।
ਉਹ ਮੈਂ ਜਾਣਦਾ ਭਾਈ ਢਿੱਡ।
ਨਾ, ਮੇਰੀ ਗੱਲ ਸੁਣ।
ਅੰਦਰ ਬਹਿ ਕੇ ਉਹ ਆਜੋ।
ਇੱਕ ਮਿੰਟ, ਚੁਗਲੀਆਂ ਕਿਹਦੀਆਂ ਕਰ ਲੀਆਂ?
ਤਾਂ ਮੈਨੂੰ ਹੁਣ ਸੁਣਦੇ ਤੇ ਚਾਚਾ ਪਤਾ ਨਹੀਂ ਕੀ ਹੈ, ਮੈਂ ਇੱਧਰ ਕੱਖ ਪਾ ਰਿਹਾ ਡੰਗਰਾਂ ਨੂੰ।
ਹਾਏ ਹਾਏ, ਉਹ ਤਾਂ ਐ ਪੁੱਛਦੀ ਤੀ ਕੁੜੀ, ਕਹਿੰਦੀ ਚਾਚਾ ਕਿੱਥੇ ਗਿਆ ਹੋਇਆ? ਮੈਂ ਕਿਹਾ ਇੱਧਰ ਨੂੰ ਗਿਆ ਹੋਇਆਗਾ।
ਹਾਂ ਭਾਈ ਦੱਸ, ਚਾਚੇ ਦੇ ਟਿੰਡੀਆਂ ਲੈਣੀਆਂ ਨੇ, ਬੋਲ।
ਲੈ।
ਨਾ ਚਾਚਾ, ਮੈਂ ਕੀ ਲੈਣਾ, ਮੈਂ ਤਾਂ ਆਪਦੇ ਘਰੇ ਬਥੇਰੀ ਖੁਸ਼ ਆਂ। ਨੀ ਚਾਚੀ, ਮੈਂ ਤਾਂ ਤੇਰੇ ਕੋਲ ਤੜਫਣ ਦੀ ਹੁੰਨੀ ਆ ਤਾਂ ਆ ਜਾਨੀ ਆ ਵੀ ਚੱਲ ਚਾਚੀ ਕੋਲੇ ਦੁੱਖ ਸੁੱਖ ਕਰ ਆਵਾਂ।
ਅੰਦਰ ਬੈਠ ਕੇ ਨਾਲ ਤਾਂ ਚਾਹ ਪਾਣੀ ਪੀ ਲਓ, ਨਾਲੇ ਚੁਗਲੀਆਂ ਕਰ ਲਓ। ਆ ਜਾਓ।
ਚੱਲ ਆ ਜਾ, ਆ ਜਾ, ਨੀ ਆ ਜਾ ਕਿਰਨਾ, ਮਾੜਾ ਜਿਹਾ ਅੰਦਰ ਆ ਜਾ।
ਨੀ ਚਾਚੀ।
ਹਾਂ।
ਗੱਲ ਸੁਣ ਮੇਰੀ, ਬੰਦਿਆਂ ਕੋਲ ਕੀਤੀ ਗੱਲ ਤਾਂ ਦੂਰ ਹੋ ਜਾਂਦੀ ਹੈਗੀ। ਤੂੰ ਆਪ ਹੀ ਇਹਨੂੰ ਖਿੱਚ ਕੇ ਰੱਖਿਆ ਕਰ, ਚੰਡ ਕੇ ਰੱਖ ਇਹਨੂੰ।
ਨਹੀਂ, ਚੰਡਦੀ ਤਾਂ ਮੈਂ ਬਥੇਰਾਂਗੀ।
ਹਾਂ।
ਆ ਤੇਰੇ ਕਹਿਣ ਦੀ ਲੋੜ ਨਹੀਂ ਕਿਰਨਾ, ਆ ਤੈਨੂੰ ਮੇਰੇ ਸੁਭਾਅ ਦਾ ਵੀ ਪਤਾ ਹੀ ਆ, ਫਿਰ ਤੂੰ ਜਾਣੋ ਜਾਣ ਹੈ, ਹੈਂ? ਪਰ
ਚਾਚੀ, ਮੇਰੀ ਗੱਲ ਸੁਣ, ਜਦੋਂ ਰੋਟੀ ਪਾਣੀ ਫੜਾਉਂਦੀ ਆ ਤੈਨੂੰ, ਤੂੰ ਨੁਕਸ ਹੀ ਕੱਢੀ ਜਾ, ਭਾਈ ਇਹ ਤਾਂ ਤੱਤੀ ਆ, ਇਹ ਤਾਂ ਠੰਡੀ ਆ, ਮੈਨੂੰ ਤਾਂ ਵਧੀਆ ਨਹੀਂ ਬਣਾਈ
ਪਤਾ ਤਾਂ ਹੈਗਾ, ਚਾਚੀ ਤੇਰੀ ਨਗੋਚਣ ਹੈਗੀ। ਆ ਜਾ, ਚਾਹ ਬਣਾ ਲੈਨੇ, ਬਹਿ ਜਾ ਬਿੰਦ ਝੱਟ।
ਨੀ ਚਾਚੀ, ਫਿਰ ਤੈਨੂੰ ਕਿਹੜਾ ਸਿਖਾਵੇ, ਉਹ ਤਾਂ ਮੈਨੂੰ ਪਤਾ ਹੀ ਆ।
ਹਾਂ, ਆ ਜਾ ਫਿਰ ਚਾਹ ਪੀ ਲੈ, ਆ ਜਾ।
ਨਹੀਂ।
ਆ ਨੀ ਆ ਜਾ, ਦੋ ਘੁੱਟਾਂ ਨੂੰ ਚਾਹ ਨੂੰ ਕੀ ਲੱਗੂਗਾ?
ਮੈਂ ਕਿੱਥੇ ਚਾਹ ਪੀਣੀ ਆ, ਤੈਨੂੰ ਪਤਾ ਤਾਂ ਹੈਗਾ ਆ ਸਾਡੇ ਵਾਲਾ ਫਿਰ ਲੂਸ ਲੂਸ ਕਰਦਾ ਫਿਰਦਾ, ਲੋਕਾਂ ਨੂੰ ਦੱਸਦਾ ਫਿਰਦਾ ਵੀ ਸਾਡੀ ਤਾਂ ਪਤਾ ਨਹੀਂ ਕਿੱਥੇ ਚਲੀ ਗਈ, ਕਿੱਥੇ ਨਾ।
ਨੀ ਭੈਣੇ, ਤੁਹਾਡੇ ਵਾਲੇ ਦਾ ਵੀ ਜਮੀ ਸਰੀ ਪਿਆਗਾ। ਚੱਲ ਕੋਈ ਨਾ, ਜੇ ਮੇਰੇ ਕੋਲੇ ਆ ਨਾ ਮੈਂ ਸਮਝਾਉਂਗੀ। ਆ ਜਾ ਨਾ, ਘੁੱਟ ਚਾਹ ਪੀ ਕੇ ਵਗ ਜੀਂ।
ਚਾਚੀ, ਕੀ ਕਰੀਏ, ਮਾੜ ਤਾਂ ਮਾੜੀ ਕਿਸਮਤ ਨੇ ਲਿਆ। ਜੇ ਚੰਗਾ ਹੋਵੇ ਤਾਂ ਕੋਈ ਕੰਮ ਧੰਦਾ ਨਾ ਕਰ ਲਵੇ। ਇੱਥੇ ਖੇਤ ਦੇ ਵਿੱਚ ਹੀ ਬੂਸ ਬੂਸ ਕਰਦਾ ਹੀ ਫਿਰੀ ਜਾਂਦਾ। ਉਹ ਕਦੇ ਪੱਠੇ ਵੱਢ ਲਏ, ਕਦੇ ਕੁਛ ਕਰ ਲਿਆ, ਕਦੇ ਕੁਛ ਕਰ ਲਿਆ।
ਚੱਲ ਕੋਈ ਨਾ, ਮੈਂ ਤਾਂ ਇਹ ਕਹਿੰਦੀ ਮੈਂ ਆ ਜਾ, ਚਾਹ ਪੀ ਜਾ।
ਨਾ, ਮੈਂ ਚਾਹ ਨਹੀਂ ਪੀਂਦੀ, ਮੈਂ ਤਾਂ ਘਰ ਨੂੰ ਜਾਨੀ ਆ।
ਚੰਗਾ।
ਹਾਂ।
ਕੰਮ ਨਿਬੜ ਗਿਆ।
ਆ ਗਏ?
ਹਾਂਜੀ, ਆ ਗਏ।
ਨਾ, ਪੁੱਛ ਕੇ ਕੀਤੋਂ ਗਿਆ ਤੀ, ਹੈਂ ਤੂੰ? ਹੈਂ? ਬਿਨ ਪੁੱਛੀ ਮੇਰੇ ਆਪ ਮੁਹਾਰਾ ਤੁਰਿਆ ਫਿਰਦਾ ਤੂੰ।
ਕੱਪੜੇ ਤਾਂ ਲਿਆਉਣੇ ਨੇ ਫਿਰ।
ਮੰਮੀ, ਤੁਸੀਂ ਐਂ ਕਾਹਤੋਂ ਮਾਰਦੇ ਹੋ ਇਹਨਾਂ ਦੇ?
ਨੀ ਮੇਰਾ ਮੁੰਡਾ ਮੈਂ ਮਾਰ ਲਿਆ, ਤੂੰ ਕੌਣ ਆ ਵਿੱਚ ਰੋਕੜ ਕਈਆ ਕਰਨ ਵਾਲੀ?
ਗਲ ਚ ਗੂਠਾ ਦੇ ਦੇ। ਗਲ ਚ ਗੂਠਾ
ਵੇ ਤੇਰਾ ਗਲ ਚ ਗੂਠਾ ਵੀ ਦੇ ਦੂੰ ਮੈਂ।
ਕੀ ਹੋ ਰਿਹਾ ਤੈਨੂੰ? ਉਹੀ ਜਵਾਨ ਪੁੱਤ ਦੇ ਥੱਪੜ ਮਾਰਦੀ ਸੋਹਣੀ ਲੱਗਦੀ ਤੈਨੂੰ?
ਨਾ, ਇਹਨਾਂ ਨੂੰ ਐਂ ਪੁੱਛ, ਇੰਨੇ ਪੈਸੇ ਲਾਉਣ ਕਿੱਥੇ ਗਏ ਤੀ ਇਹ?
ਇਹ ਤਾਂ ਲਾਉਣਗੇ, ਘਰ ਇਹਨਾਂ ਨਹੀਂ ਲਾਉਣਗੇ, ਸਮਾਨ ਵੀ ਆਊ ਸਾਰਾ ਕੁਛ।
ਕਿਵੇਂ ਲਾਉਣਗੇ
ਮੇਰੀ ਇੱਕ ਗੱਲ ਸੁਣ, ਨਾ ਕੱਪੜਾ ਲੀੜਾ ਤਾਂ ਹੁਣ ਲੈਣੀ ਹੈ ਕਿ ਨੰਗੇ ਫਿਰੀ ਜਾਈਏ?
ਨਾ ਘਰੇ ਅੱਗ ਲਾਈ ਨਹੀਂ ਲੱਗਦੀ ਹੈਗੀ, ਆ ਚੱਕਦੇ ਤੀਜੇ ਦਿਨ ਮੂੰਹ ਬਾਜ਼ਾਰ ਜਾ ਵੜਦੇ ਹੋਗੇ ਖਰੀਦ ਖਰੀਏ ਨੂੰ।
ਤੀਜੇ ਦਿਨ ਕਿਹੜਾ ਕੰਜਰ ਗਿਆ ਮੈਨੂੰ ਆ ਦੱਸ।
ਨਾ ਪੈਸੇ ਦੇ ਬਾਪ ਦੇ ਕੇ ਗਿਆ, ਝਾੜਾਂ ਨੂੰ ਲੱਗਦੇ ਨੇਗੇ।
ਮੰਮੀ, ਤੁਸੀਂ ਮੇਰੇ ਬਾਪ ਤੱਕ ਨਾ ਜਾਓ।
ਚੱਲ ਤੂੰ ਇਹਦੇ ਕਨੀ ਨਾ ਉਧੜ ਉਧੜ ਪਏ, ਮੈਂ ਦਿੱਤੇ ਨੇ ਪੈਸੇ ਇਹਨਾਂ ਨੂੰ। ਹਾਂ, ਮੇਰੇ ਨਾਲ ਕਰ ਗੱਲ।
ਨਾ ਪੈਸੇ ਤਾਂ ਐ ਕਿਉਂ ਦਿੱਤੇ ਬਾਈ ਮੇਰੇ ਬਿਨ ਪੁੱਛੇ?
ਕੱਪੜੇ ਲਿਆਉਣੇ ਤੇ ਨਾ ਜਵਾਕਾਂ ਨੇ।
ਕੱਪੜੇ ਲਿਆਉਣੇ ਸੀਗੇ, ਹੋਰ ਤਾਂ ਇਹ ਨੰਗੇ ਫਿਰਦੇ ਨੇਗੇ ਕੱਪੜਿਆਂ ਨੂੰ।
ਤੂੰ ਜਿਆਦੇ ਚੌਧਰ ਨਾ ਕੋਟਿਆ ਕਰ ਕਬੀਲਦਾਰੀ, ਹੁਣ ਮੈਂ ਇਹਦੇ ਜੱਗੇ ਦੇ ਹੱਥ ਦੇਊਂਗਾ, ਤੇਰੇ ਹੱਥੋਂ ਵੀ ਖੋਵਾਂਗੇ ਕਬੀਲਦਾਰੀ।
ਨਹੀਂ ਨਹੀਂ, ਸੁਣ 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 ਮੇਰੀ ਗੱਲ ਸੁਣ। ਨਹੀਂ, ਇਹਦੇ ਆਪਦੇ ਦਾ ਸੂਟ ਦੇਖ ਲੈ, ਨਿੱਤ ਨਵੇਂ ਪਾਉਂਦੀ ਆ। ਕੀ ਗੱਲ, ਉਹ ਨਹੀਂ ਪਾ ਸਕਦੀ ਫਿਰ?
ਨਾ ਆਪਦੇ ਪੇਕੇ ਤੋਂ ਲਿਆ, ਮੇਰੇ ਤਾਂ ਪੇਕਿਆਂ ਨੇ ਦਿੱਤੇ ਹੋਏ ਨੇ।
ਸੰਗਰੂਰ ਵਾਲੀ ਬੱਸ ਤੀਏ ਦਿਨ ਚੜਦੀ ਆ, ਦੇ ਸੂਟ ਲੈ ਸੂਟ।
ਅੱਛਾ, ਹੁਣ ਤੈਨੂੰ ਮੇਰੀਆਂ ਸੰਗਰੂਰ ਵਾਲੀਆਂ ਬੱਸਾਂ ਰੜਕਣ ਲੱਗ ਗਈਆਂ।
ਮੈਨੂੰ ਤਾਂ ਨਹੀਂ, ਖੜ ਜਾ ਇੱਕ ਮਿੰਟ।
ਬਸ ਮੇਰੀ ਗੱਲ ਸੁਣ ਲਾ, ਜੇ ਅੱਜ ਮੁੰਡੇ ਦੇ ਹੱਥ ਚੱਕ ਲਿਆ, ਜੇ ਹੁਣ ਦੁਬਾਰੋਂ ਚੱਕ ਲਿਆ, ਤੇਰੀ ਤੌੜੀ ਲਾ ਦੂੰ ਮੈਂ।
ਬਹਿ ਜਾ ਬਹਿ ਜਾ ਨਿਚਲਾ, ਮੈਂ ਤਾਂ ਕਿਤੇ ਹੋਰ ਨਾ ਬੱਕਲੀਆਂ ਲੈ ਲਈ।
ਨਹੀਂ ਤੂੰ ਮੈਨੂੰ ਐਂ ਖੜ ਜਾ ਇੱਕ ਮਿੰਟ।
ਕਰੇਂਗਾ ਨਾ ਚੁੱਪ ਤੂੰ? ਇਹਨੂੰ ਕੁੜੀ ਨੂੰ ਕਹੀ ਜਾਂਦੇ ਆ, 14 ਮੈਸਾਂ ਨੇ ਸਾਡੇ, 18 ਮੈਸਾਂ ਨੇ। ਜਿੱਦੇ ਮੈਂ ਵਿਆਹ ਸੀ ਇੱਕ ਬੱਕਰੀ ਤੀ ਤੁਹਾਡੇ।
ਮੈਂ ਤੈਨੂੰ ਬੱਕਰੀਆਂ ਦੀਂਦੀਆਂ ਤੀ, ਗਾਹਾਂ ਅੰਦਰ ਵੜ ਕੇ ਦੇਖਦਾ ਕਾਇ ਮੈਸਾਂ ਖੜੀਆਂ ਤੀ ਸਾਡੇ। ਹਾਂ
ਅੰਦਰ ਵੜਨ ਨੂੰ ਕੀ ਕਮਰਾ ਤਾਂ ਇੱਕ ਦੀ ਤੁਹਾਡੇ।
ਅੰਦਰ ਨਹੀਂ, ਖੜ ਅੰਦਰ ਵੜਨ ਨੂੰ ਕਿਹੜੀ ਗੁਫਾ ਰੱਖੀ ਹੋਈ ਸੀ?
ਵੇ ਉੱਥੇ ਹੀ ਆਇਆ ਐਡਾ ਹੋ ਕੇ, ਵੇ ਸ਼ਰਮ ਮੰਨ ਲੈ। ਆ ਤੂੰ ਤਾਂ ਨਾ ਬੋਲ, ਤੇਰੇ ਤਾਂ ਪਿਓ ਦੇ ਥੋਂ ਸਿਰ ਲੱਗਦੇ ਨੇ, ਤੇਰੇ ਕਿੱਥੋਂ ਸਿਰ ਲੱਗਦੇ ਨੇ ਉਹ?
ਉਹ ਮੈਂ ਮਾਮੇ ਹੋਰਾਂ ਨੂੰ ਮਾੜਾ ਨਹੀਂ ਕਹਿੰਦਾ, ਮੈਂ ਤਾਂ ਜਿਹੜੀ ਤੇਰੀ ਜ਼ਬਾਨ ਹੈ ਇਹਨੂੰ ਮਾੜਾ ਕਹਿਣਾ।
ਮਾੜਾ ਨਹੀਂ ਕਹਿੰਦਾ ਮੈਂ, ਮੇਰੇ ਮਾਂ ਪਿਓ ਨੂੰ ਤਾਂ ਤੂੰ ਮਾੜਾ ਕਹੀ ਜਾਂਦਾ, ਮੇਰੇ ਭੈਣ ਭਾਈਆਂ ਨੂੰ ਤੂੰ ਮਾੜਾ ਕਹੀ ਜਾਂਦਾ।
ਮੈਂ ਕਿਹਨੂੰ ਕਿਹਾ?
ਹਲੇ ਮਾੜਾ ਨਹੀਂ ਕਹਿੰਦਾ, ਜੇ ਕਦੇ ਉਹਨਾਂ ਨੇ ਸੁਣ ਲਿਆ ਨਾ, ਤੇਰੇ ਖਾਖਾਂ ਪਾੜ ਦੇਣਗੇ ਤੇਰੀਆਂ ਉਹ।
ਮੈਂ ਉਹਨਾਂ ਨੂੰ ਕੀ ਮਾੜਾ ਕਿਹਾ? ਮੈਂ ਤਾਂ ਇਹ ਕਹਿੰਦਾ ਵੀ ਤੇਰਾ ਇਹਦੇ ਨਾਲ ਕੀ ਵੈਰ ਹੈ?
ਹਾਂ
ਆ ਅੱਧੀ ਕਰਤੀ ਜਿੱਦੇ ਦੀ ਕੁੜੀ ਆਈ ਆ, ਤਾਨੇ ਮਾਰ ਮਾਰ ਮਾਰ।
ਹਾਂ, ਕੀ ਇਹਦੇ ਨਾਲ ਕੀ ਵੈਰ ਹੈ ਤੇਰਾ?
ਹਾਂ, ਹੋਰ ਅੱਧੀ ਕਰਤੀ। ਹਾਂ, ਪੇਕਿਆਂ ਨੇ ਕੀ ਦੇਤਾ ਇਹਦੇ ਨੇ?
ਕਿ ਮੈਨੂੰ ਨਹੀਂ, ਖੜ ਜਾ।
ਕੀ ਦੇਤਾ
ਫਿਰ ਐ ਤਾਂ ਇਹ ਹਿਸਾਬ ਨਾਲ ਤਾਂ ਫਿਰ ਮਾਮੇ ਨੇ ਵੀ ਕੁਝ ਨਹੀਂ ਦਿੱਤਾ।
ਹੈ? ਬਥੇਰਾ ਕੁਛ ਦਿੱਤਾ ਤੇਰੇ ਮਾਮਿਆਂ ਨੇ।
ਕੀ ਦਿੱਤਾ?
ਹਾਂ, ਕਿੱਲੋ ਪੱਕਾ ਤਾਂ ਸਿਉਣਾ ਪਾਇਆ ਸੀ।
ਮੈਂ ਤਾਂ ਦੇਖਿਆ ਨਹੀਂ ਕਦੇ। ਨਹੀਂ, ਮੈਂ ਤਾਂ ਕਦੇ
ਹਾਂ
ਉਹ ਮੈਂ ਜਾਣਦਾ, ਇੱਕ ਸਾਈਕਲ ਦਿੱਤਾ ਨਹੀਂ ਮੇਰਾ ਇਹਨਾਂ ਨੇ, ਉਹ ਵੀ 18 ਕਿੱਲੋ ਦੇ।
ਵੇ ਉਹਦਾ ਸਾਈਕਲਾਂ ਦੀ ਰਿਵਾਜ ਤੀ, ਉਹਦਾ ਸਾਈਕਲਾਂ ਦੀ ਰਿਵਾਜ ਤੀ।
ਉਹ ਮੈਂ ਜਾਣਦਾ।
ਨਾ, ਮੈਂ ਤਾਂ ਕਦੇ ਦੇਖਿਆ ਨਹੀਂ ਵੀ ਹਾਂ ਅੱਜ ਮਾਮਾ ਪੀਪਾ ਚੱਕੀ ਆਉਂਦਾ ਵੀ ਸੰਧਾਰਾ ਲੈ ਕੇ ਆ ਗਿਆ।
ਹਾਂ ਵੇ ਕੋਈ ਨਾ, ਬਥੇਰੇ ਪੀਪੇ ਲੈ ਕੇ ਆਇਆ ਤੇਰਾ ਮਾਮਾ, ਐਤਕੀ ਨਹੀਂ ਆਇਆ ਫੇਰ ਕੀ ਹੋ ਗਿਆ?
ਮੰਮੀ, ਅਸੀਂ ਦੋ ਸੂਟ ਲੈ ਕੇ ਆਏ ਸੀ, ਤੁਸੀਂ ਉਹੀ ਕਾਹਤੋਂ ਕਲੇਸ਼ ਕਰੀ ਜਾਂਦੇ
ਹੁਣ ਕੀ ਹੋ ਗਿਆ?
ਤੂੰ ਤਾਂ 18 ਲਿਆ ਭੈਣੇ,
ਹੋਗੇ?
ਚੱਲ ਪੁੱਤ ਤੂੰ ਅੰਦਰ ਜਾ, ਆਪਦਾ ਚਾਹ ਪਾਣੀ ਪੀਓ, ਚਲੋ
ਦੋ ਸੂਟਾਂ ਨਾਲ ਤੈਨੂੰ ਕਿੱਥੇ ਸਰਦਾਗਾ? ਸੋਨੂੰ ਨਹੀਂ ਠਰਦਾ।
ਤੂੰ ਅੰਦਰ ਚੱਲ, ਅੰਦਰ ਚੱਲ। ਇਹਦੇ
ਚੱਲ ਚੱਲ ਅੰਦਰ ਚੱਲ।
ਹਾਂ
ਨਾਲ ਤਾਂ ਅਸੀਂ ਆਪੇ ਨਿਪਟਦੇ ਹਾਂ।
ਐਵੇਂ ਮਨ ਨਹੀਂ ਭਰਦੇ ਹੁੰਦੇ ਤਾਂ ਉਹੀ ਭੌਂਕੀ ਜਾਂਦੀ ਹੁੰਦੀ ਆ।
ਆਹੋ, ਮੈਂ ਤਾਂ ਭੌਂਕੀ ਜਾਨੀ ਆ, ਹੁਣ ਤੈਨੂੰ ਭੌਂਕਣ ਲੱਗ ਗਈ ਮੈਂ।
ਉਹ ਬਗਾਨੀ ਧੀ ਆ, ਸੰਗ ਸ਼ਰਮ ਮੰਨ ਲਿਆ ਕਰ।
ਹਾਂ ਅੱਛਾ, ਉਹ ਬਗਾਨੀ ਆ, ਮੈਂ ਕੌਣ?
ਓਏ ਆਪਦੇ ਨੂੰ ਤਾਂ ਕਿਹਾ ਜਾਂਦਾ।
ਅਸਲ ਦੇ ਵਿੱਚ ਹੋਰ ਹੈ ਬਾਪੂ, ਤੇਰੇ ਚ ਕਣਕੰਡਾ ਹੈ ਨਹੀਂ। ਇਹ ਤਾਂ ਨਹੀਂ ਤੀਰ ਲੋੜ ਸਿੱਧੀ ਹੋ ਜੇ, ਜੇ ਡਾਂਗ ਚੰਗੀ ਫੇਰ ਹੋਵੇ।
ਅੱਛਾ, ਮੈਂ ਤੂੰ ਕਿਵੇਂ ਤੀਵੀਂ ਮੂਹਰੇ ਮੂਤ ਦਾਂਗਾ, ਉਹਨੂੰ ਤਾਂ ਤੂੰ ਪੁੱਛਦਾ ਨਹੀਂ ਹੈਗਾ।
ਓਏ ਪੁੱਤ ਮੈਨੂੰ
ਉਹ ਵਿਚਾਰੀ ਕੀ ਕਹਿੰਦੀ, ਉਹ ਤਾਂ ਪੰਜ ਨਹੀਂ ਮੈਨੂੰ ਤਿੰਨ ਨਹੀਂ ਕਹਿੰਦੀ, ਤੇਰੇ ਲੋਟ ਨਹੀਂ ਬੋਲਦੀ ਉਹ।
ਆਹੋ, ਕੋਈ ਨਹੀਂ ਕੋਈ ਨਹੀਂ, ਜਿੱਦੇ
ਓਏ
ਜਿਵੇਂ ਲੱਤਰ ਲੱਤਰ ਮਾਰੀਆਂ ਨਹੀਂ ਨਾ ਤੂੰ,
ਤੇਰੇ ਸਿਰ ਤੇ ਚੜ ਕੇ ਨੱਚੀ ਨਾ, ਉਹਦੇ ਪਤਾ ਲੱਗੂ ਤੈਨੂੰ।
ਮੇਰੀ ਗੱਲ ਸੁਣ ਪੁੱਤ, ਹੁਣ ਬਗਾਨੀ ਧੀ ਆਈ ਹੋਈ ਆ, ਉਹਦੇ ਸਾਹਮਣੇ ਮੈਂ ਛਿੱਤਰ ਮਾਰਦਾ ਤੇ ਸੋਹਣਾ ਲੱਗਦਾ?
ਚਾਰ ਚਾਰ ਮਾਰੀਆਂ ਨਹੀਂ। ਜਿੱਦੇ ਅਸੀਂ ਉਹਨਾਂ ਪਰਾਂ ਹੁੰਨੇ ਨਾ, ਹਣ ਘੜ ਜਾਂ ਡੰਡਾ ਲੈ ਨਹੀਂ ਗਿੱਟੀ ਗੱਟੇ ਕੁੱਟੀ।
ਅੱਛਾ, ਹੋਰ ਸਿੱਖਿਆ ਦੇ ਦੇ,
ਉਹ ਬਥੇਰੇ
ਹਾਂ,
ਚੱਜ ਦੀ ਦੇ ਦੇ, ਚੱਜ ਦੀ
ਪੁੱਤ, ਇਹਦਾ
ਫਿਰ ਹੋਰ ਕੀ ਕਰਾਂ?
ਕੋਈ। ਹਾਂ
ਦਿਮਾਗ ਨਹੀਂ ਇਹਦਾ ਹੈਗਾ। ਚੱਲ ਕੋਈ ਨਾ, ਤੁਸੀਂ ਚਾਹ ਪਾਣੀ ਪੀਓ, ਚਲੋ।
ਦਿਮਾਗ ਨਹੀਂ, ਦਿਮਾਗ ਨਹੀਂ ਹੈਗਾ, ਧਨੌਲੇ ਛੱਡਿਆ ਫਿਰ।
ਵਗ ਜੂ ਵਗ ਜੂ, ਧਨੌਲੇ ਵਗ ਜੂ, ਕੋਈ ਨਹੀਂ।
ਫਿਰ ਉਰੇ ਸਾਡਾ ਦਿਮਾਗ ਕਾਹਤੋਂ ਖਾ ਰੱਖਿਆ?
ਹਾਂ ਕੋਈ ਨਹੀਂ, ਵਗ ਜੂ।
ਉਹ ਤੂੰ ਤਾਂ ਸਹੀ ਬੋਲ ਪਾ ਕੰਜਰਾ, ਤੇਰੀ ਤਾਂ ਮਾਂ, ਮੈਂ ਤਾਂ ਚੱਲ ਬੋਲਦਾ।
ਹਾਂ
ਆਉਣ ਸਾਰ ਥੱਪੜ
ਹਾਂ,
ਉਹ ਚੱਲ ਕੋਈ ਨਾ,
ਮਾਰਿਆ, ਦੱਸੋ ਕੀ ਕਰੂ?
ਕਿਉਂ ਮਾਰਾਂ ਨਾ?
ਮੈਂ ਹੁਣ ਫਿਰ ਕਹਿਤਾ ਇਹਨੂੰ।
ਮਾਰਾ ਨਾ।
ਕਹਿ ਤਾਂ ਚੱਲ ਕੋਈ ਨਾ, ਤੂੰ ਚਾਹ ਪਾਣੀ ਪੀ ਲੈ।
ਉਹ ਮੈਂ ਤਾਂ ਜਾਂਦਾ।
ਓਏ ਆ ਜਾ।
ਵਗ ਜਾ, ਵਗ ਜਾਣ ਦੇ, ਵਗ ਜਾ, ਵਗ ਜਾ, ਵਗ ਜਾ।
ਨਾ ਸਾਰੇ ਮਾਰੂ।
ਵੇ ਆ ਜੂ ਬਥੇਰਾ ਗੇੜਾ ਖਾ ਕੇ, ਤੂੰ ਕੰਜਰਾ ਟਿੰਗੜੀ ਜਾਇਆ ਕਰ।
ਆਏਂ ਨਾ ਕਰੀ ਚੱਜ ਨਾਲ ਧਰ ਦੇ ਨਾ।
ਚੱਲ ਚੱਲ, ਆ ਜਾ।
ਤੂੰ ਰਹਿਣ ਦੇ ਯਾਰ, ਮੈਂ
ਉਹ ਤੂੰ ਚਾਹ ਪਾਣੀ ਪੀ, ਚੱਲ ਅੰਦਰ ਚਾਹ।
ਜਾਣ ਜਾਣ ਕੇ ਖੇਖਣ ਕਰਦੇ ਨੇਗੇ। ਤੇਰਾ ਕਾਲਜਾ।